ਬਾਈ ਜੀ ਜਿਹੜੇ ਰਸ ਪਾ ਰਹੇ ਨੇ ਨਾ, ਬਾਈ ਸਾਹਿਬ ਜੀ ਦਾ ਨਾਮ ਆ ਬੂਟਾ ਸਿੰਘ ਜੀ। ਆ ਦੇਖੋ ਕੱਪੜੇ ਨਾਲ ਪੁਣ ਰਹੇ ਆ, ਇਹਨੂੰ ਕਹਿੰਦੇ ਆ ਕੱਪੜ ਛਾਣ ਕਰਨਾ ਜਾਂ ਕੱਪੜੇ ਨਾਲ ਛਾਣ ਹੋਣਾ। ਸਿਮਰਨ ਦਿਖਾ ਲਈ ਬਾਈ। ਲਓ ਜੀ, ਗੰਨੇ ਦਾ ਜਿਹੜਾ ਸਾਈਜ਼ ਚੈੱਕ ਕਰੋ।
ਹਾਂਜੀ ਹਾਂਜੀ, ਇਹ ਆਪਦੇ ਕਈਆਂ ਨਾਲ ਆਪਾਂ ਮਿਹਨਤ ਕੀਤੀ ਸਾਰੀ।
ਤੇ
ਆਪਣੇ ਕੋਲ ਟਰੈਕਟਰ ਹੈ ਨਹੀਂ, ਕੋਈ ਵੀ ਹੈ ਨਹੀਂ ਸੀਗਾ।
ਹੂੰ ਹੂੰ
ਇਹਨੂੰ ਕੋਈ ਖਾਦ ਨਹੀਂ ਹੈਗੀ, ਕੋਈ ਸਪਰੇਅ ਨਹੀਂ ਹੈਗੀ, ਕੋਈ ਰੂੜੀ ਨਹੀਂ, ਕੁਛ ਨਹੀਂ ਪਾਇਆ ਜਿਹਨੂੰ ਜੀ।
ਹੂੰ
ਇਹ ਕੁਦਰਤ ਵੱਲੋਂ ਹੀ ਆ, ਜੋ ਉਹਨੇ ਧਰਤੀ ਨੂੰ ਦੇਣਾ ਪਾਉਂਦਾ ਜਾਂਦੀ ਹੈ। ਛਲਿਆ ਪਿਆ ਦੇਖੋ ਜੀ, ਇਹਨੂੰ ਕੋਈ ਦਾਤ ਨਹੀਂ ਲਾਉਣੀ, ਬਸ ਇਦਾਂ ਕਰਨਾ ਆਪਾਂ ਨੂੰ ਜੀ, ਠੀਕ ਹੈ ਜੀ।
ਲਓ ਜੀ। ਹਾਂ, ਨਹੀਂ ਦਾਤੀ ਨਾਲ ਨਹੀਂ ਛਿਲਦੇ
ਤੇ ਨਹੀਂ, ਦਾਤੀ ਨਾਲ ਨਹੀਂ ਛਿਲਦੇ ਭਾਈ ਇਹਨੂੰ, ਬਸ ਇਦਾਂ ਕਰ ਦੇਣਾ ਬਸ, ਠੀਕ ਹੈ ਜੀ।
ਕੋਈ। ਅੱਛਾ,
ਹਾਂਜੀ,
ਜਿੱਦਾਂ ਛਿੱਲਾਂ ਲਹਿੰਦੀਆਂ ਇਹਦੀਆਂ ਸਾਰੀਆਂ, ਇਹ ਗੰਨਾ ਇਦਾਂ ਜੀ ਪਿਆ ਪਿਆ ਲਾਲ ਹੋਣਾ ਸ਼ੁਰੂ ਹੋ ਜਾਣਾ ਇਹਦਾ, ਫਿਰ ਗੁੜ ਨਹੀਂ ਉਹੋ ਜਿਹਾ ਬਣਨਾ, ਚਿੱਟਾ ਜੀ।
ਹਾਂ ਹਾਂ,
ਹਾਲਾ ਤੱਕ ਵਾਏ ਹੋਇਆ ਭਾਈ ਇਹਨਾਂ ਦੇ।
ਮਾਤਾ ਜੀ ਹੁਣਾਂ ਨੇ।
ਬਿਲਕੁਲ ਜੀ।
ਵਾਹ, ਦੇਖੋ ਜਦੋਂ ਨਾ ਆਪਾਂ ਗੁੜ ਦੀ ਵੀਡੀਓ ਬਣਾਉਣ ਜਾਂਦੇ ਹੁੰਦੇ ਆ, ਉੱਥੇ ਜਾ ਕੇ ਮੂੰਹ ਵੱਲ ਨਹੀਂ ਅਗਲੇ ਦੇ ਦੇਖੀ ਜਾਣਾ ਹੁੰਦਾ ਵੀ ਜੇ ਆਪਾਂ ਉਹਦੇ ਨਾਲ ਕੋਈ ਹੱਥ ਲਵਾ ਸਕਦੇ ਤੇ ਉਹ ਲਵਾ ਦੇਣਾ ਚਾਹੀਦਾ।
ਹਾਂਜੀ ਹਾਂਜੀ, ਵਾਹਿਗੁਰੂ ਵਾਹਿਗੁਰੂ। ਆਹ
ਵੀ ਇਹ ਸਿੰਗਲ ਕੜਾਹੇ 'ਚ ਹਨਾ, ਸਿੰਗਲ ਕੜਾਹੇ 'ਚ ਭਾਜੀ ਬਣਾਉਂਦੇ ਆ।
ਹਾਂਜੀ, ਸਿੰਗਲ ਕੜਾਹੀ ਬਿਲਕੁਲ ਜੀ। ਹਾਂਜੀ ਹਾਂਜੀ
ਤੇ ਭਾਜੀ ਹੋਰੀ ਦੇਖੋ ਆ, ਜਦੋਂ ਘਵੇਂ ਤੇ ਆਈ ਆ ਪੱਤ, ਉਦੋਂ ਇਹਦਾ ਅਸਲੀ ਰੰਗ ਪਤਾ ਲੱਗਾ ਆ।
ਹਾਂਜੀ ਹਾਂਜੀ ਹਾਂਜੀ।
ਖਾਲਸਾ ਜੀ, ਫੇਰ ਹੱਲੇ ਨਾਲ ਹੀ ਲਾਉਣ ਵਾਲੀ ਗੱਲ ਆ।
ਮੈਂ ਕਿਹਾ ਹੱਲਾ ਹੀ ਪੈਂਦਾ ਨਹੀਂ ਸਕਦਾ, ਹੱਲਾ ਹੁੰਦਾ ਜੀ।
ਹਾਂਜੀ, ਮਿਸ਼ਰੀ ਆ ਜੀ, ਮਿਸ਼ਰੀ ਸੁਦੀ।
ਹਾਂ, ਅੱਛਾ।
ਹਾਂਜੀ ਹਾਂਜੀ, ਤੁਹਾਨੂੰ ਦੱਸਤਾ, ਮੈਂ ਕਿਹਾ ਪੱਤ ਲਾ ਦੀਏ, ਜੰਮ ਗਈ ਇਹਦਾ।
ਹਾਂਜੀ ਪਿਆਰੇ ਦੋਸਤੋ, ਸਤਿ ਸ੍ਰੀ ਅਕਾਲ। ਗੁੜ ਦੀ ਵੀਡੀਓ ਲੱਗੇ ਆਪਾਂ ਫੇਰ ਕਰਨ, ਤੁਹਾਨੂੰ ਚੋਟੀ ਦਾ ਗੁੜ ਦਿਖਾਵਾਂਗੇ। ਇੱਧਰ ਬਾਈ ਜੀ ਜਿਹੜੇ ਰਸ ਪਾ ਰਹੇ ਨੇ ਨਾ ਇਹਦੇ ਵਿੱਚ ਕੜਾਹੇ 'ਚ, ਇਹ ਭਾਈ ਸਾਹਿਬ ਜੀ ਦਾ ਨਾਮ ਆ ਬੂਟਾ ਸਿੰਘ ਜੀ। ਬੂਟਾ ਸਿੰਘ ਜੀ ਨਿਹੰਗ ਸਿੰਘ ਜੀ ਨੇ। ਔਰ ਬਾਈ ਹੋਰਾਂ ਦਾ ਜਿਹੜਾ ਗੁੜ ਆ ਨਾ, ਉਹਦੀ ਕੁਆਲਿਟੀ ਦੇਖਦਿਆਂ ਬਣਦੀ ਆ। ਮੈਂ ਕਿਹਾ ਜੀ ਆਹ ਦੇਖੋ ਕੱਪੜੇ ਨਾਲ ਪੁਣ ਰਹੇ ਆ, ਤੁਸੀਂ ਬਹੁਤ ਦੁਨੀਆ ਦੇਖੀ ਹੋਊਗੀ, ਉਹ ਰਸ ਪੁਣਦੇ ਨੇ ਕੋਈ ਛਾਨਣੇ ਨਾਲ, ਕੋਈ ਕਾਹੇ ਨਾਲ, ਪਰ ਮੈਨੂੰ ਲੱਗਦਾ ਤੁਸੀਂ ਬਹੁਤ ਘੱਟ ਲੋਕ ਦੇਖੇ ਹੋਣਗੇ ਜਿਹੜੇ ਕੱਪੜ ਛਾਣ ਕਰਦੇ ਆ। ਇਹਨੂੰ ਕਹਿੰਦੇ ਆ ਕੱਪੜ ਛਾਣ ਕਰਨਾ ਜਾਂ ਕੱਪੜੇ ਨਾਲ ਛਾਣ ਹੋਣਾ। ਕਿਉਂ ਗਿਆਨੀ ਜੀ?
ਬਿਲਕੁਲ ਜੀ।
ਬਿਲਕੁਲ ਨਾ ਜੀ। ਲਓ ਜੀ,
ਹਾਂਜੀ, ਜੇ ਕੋਈ ਮਿੱਟੀ ਮੁੱਟੀ ਹੋਵੇ ਥੱਲੇ ਛੱਡ ਦਈਦੀ ਆਪਾਂ ਜੀ।
ਅੱਛਾ ਜੀ। ਤੇ ਇਹਦੇ ਨਾਲ ਵੈਸੇ ਬਚਾਅ ਰਹਿੰਦਾ ਆ, ਇਹਦੇ ਨਾਲ ਮਿੱਟੀ ਵੀ ਜੇ ਮਾੜੀ ਮੋਟੀ ਹੋਵੇ,
ਹਾਂਜੀ, ਮਿੱਟੀ ਆ ਜਾਂਦੀ ਆ। ਬਿਲਕੁਲ ਜੀ। ਨਹੀਂ, ਮਿੱਟੀ ਆਪਾਂ ਨਾ ਨਿਤਾਰ ਕੇ ਪਾਈਦਾ ਪਰੋਂ ਸਾਰਾ ਜੀ।
ਹਾਂ ਇਹਦੇ ਨਾਲ ਨਤਾਰ ਕੇ ਪੈਂਦਾ ਹਨਾ।
ਹਾਂ, ਥੱਲੇ ਨਾ ਦੇਖੋ, ਥੱਲੇ ਮਿੱਟੀ ਆ, ਦੇਖਿਓ, ਤੁਹਾਨੂੰ ਪਤਾ ਆਉਣੀ, ਆਪਾਂ ਛੱਡ ਦੇਣੀ ਸਾਰੀ ਉਹ।
ਹਾਂ ਆਹ ਦੇਖੋ। ਅੱਛਾ ਜੀ, ਇਹ ਲਓ ਜੀ, ਥੋੜਾ ਬਹੁਤਾ ਤਾਂ ਥੱਲੇ ਰਹਿ ਹੀ ਜਾਂਦਾ ਹੁੰਦਾ।
ਇਹ ਇੰਨਾ ਛੱਡਦਾ ਕੋਈ ਫਰਕ ਨਹੀਂ ਪੈਂਦਾ ਜੀ। ਤੇ ਪਰ ਆ ਦੇਖੋ ਮਿੱਟੀ ਆ ਜਾਂਦੀ ਆ, ਗੰਨੇ ਨਾਲ ਮਿੱਟੀ ਲੱਗਣੀ ਕਾ, ਮਿੱਟੀ 'ਚ ਪੈਦਾ ਹੁੰਦਾ ਇਹ।
ਹਾਂ ਹਾਂ, ਸਿਮਰਨ ਆ ਦਿਖਾ ਲਈ। ਅੱਛਾ, ਆਹ ਕੱਪੜ ਛਾਣ ਕਰਨ ਦਾ ਫਾਇਦਾ ਆ ਹਨਾ, ਕਿਉਂ ਖਾਲਸਾ ਜੀ?
ਬਿਲਕੁਲ ਜੀ।
ਆਹ ਦੇਖੋ ਜੀ, ਲਓ ਜੀ, ਕੱਪੜ ਛਾਣ ਕੀਤਾ ਤੇ ਉਹਦੇ ਨਾਲ ਬਹੁਤ ਸਾਰੀ ਜਿਹੜੀ ਮਿੱਟੀ ਵਗੈਰਾ ਇੱਥੇ ਹੀ ਰਹਿ ਜਾਣੀ, ਇਹਨੂੰ ਕੋਈ ਦਿੱਕਤ ਨਹੀਂ ਕਰਨੀ।
ਹਾਂਜੀ, ਮਿੱਟੀ ਨਹੀਂ ਵੈਸੇ ਜਿੱਦਾਂ ਗੁੱਦੀ ਗਾਦੀ ਹੁੰਦੀ ਆ, ਉੱਪਰ ਬਰੀਕ ਹੋਇਆ ਉਹ ਸਾਰਾ ਕੋਈ ਮਿੱਟੀ ਦਾ ਆਪਾਂ ਥੱਲੇ ਛੱਡ ਦਿੰਦੀ ਆ।
ਲਓ ਜੀ, ਹਾਂ ਬਿਨਾਂ। ਤੇ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੀ ਆ ਕਿ ਆਪਾਂ ਸਭ ਤੋਂ ਪਹਿਲਾਂ ਜਦੋਂ ਵੀ ਗੁੜ ਦੀ ਵੀਡੀਓ ਬਣਾਉਂਦੇ ਆ ਤੇ ਆਪਾਂ ਗੰਨਾ ਵਿਖਾਲੀਦਾ ਆ। ਗੰਨਾ ਵਿਖਾਉਣ ਦੇ ਕਾਰਨ ਆ ਜਾਓ, ਪਹਿਲਾਂ ਗੰਨਾ ਦੇਖ ਲਓ। ਖਾਲਸਾ ਜੀ, ਆਪਣਾ ਗੰਨਾ ਆਪਣਾ ਆ, ਠੀਕ ਹੈ ਜੀ।
ਹਾਂਜੀ, ਬਿਲਕੁਲ ਜੀ।
ਯਾਨੀ ਆਪਾਂ ਜਿਹੜਾ ਵੀ ਗੁੜ ਬਣਾਉਂਦੇ ਆ ਆਪਣਾ ਬਣਾ ਰਹੇ ਆ ਗੰਨੇ ਦਾ, ਠੀਕ ਆ, ਆਪਾਂ ਕਿਸੇ ਤੋਂ ਲੈਂਦੇ ਤਾਂ ਨਹੀਂਗੇ।
ਹਾਂ ਜੀ, ਆਪਣਾ ਬਣਾ ਨਾ ਜੀ ਨਾ।
ਹੁਣ ਆਉਨੇ ਆ ਆਪਾਂ ਇਹਦੀ, ਤੁਸੀਂ ਜਿਹੜਾ ਗੱਲ ਕਰਦੇ ਵੀ ਇਹ ਗੰਨਾ ਜਿਹੜਾ ਕਿਹੜਾ ਆ, ਆ ਜਾਓ ਮਾੜਾ ਜਿਹਾ ਦਿਖਾਇਓ, ਦਿਖਾਇਓ ਮਾੜਾ ਜਿਹਾ ਗੰਨਾ।
ਇਹ 85 ਆਇਆ ਭਾਜੀ ਇਹ।
ਅੱਛਾ ਜੀ, 85 ਗੰਨਾ ਹੈ ਜੀ।
ਹਾਂਜੀ ਹਾਂਜੀ
ਠੀਕ ਆ। ਤੇ ਤੁਸੀਂ ਇਹਦੇ ਤੇ ਕੰਮ ਕਰਦੇ ਆ, ਤੇ ਤੁਹਾਡੇ ਏਰੀਏ ਦੇ ਵਿੱਚ ਇਹ ਗੰਨਾ ਵਧੀਆ ਹੁੰਦਾ?
ਹਾਂਜੀ, ਬਹੁਤ ਵਧੀਆ ਜੀ।
ਅੱਛਾ ਜੀ, ਠੀਕ ਆ।
ਹਾਂਜੀ, ਬਾਕੀ
ਕਿੰਨੇ ਸਾਲਾਂ ਤੋਂ ਭਾਜੀ ਆਪਾਂ ਇਹੀ ਗੰਨਾ ਲਾ ਰਹੇ ਹਾਂ?
ਆਪਾਂ ਜ਼ਿਆਦਾ ਨਾ ਪਹਿਲਾਂ ਆਪਦੇ ਘਰ ਵਾਸਤੇ ਆਹ ਦੇਖੋ, ਦਿਖਾਉਣਾ ਤੁਹਾਨੂੰ ਮੈਂ, ਇੰਨੀ ਕੁ ਜਗ੍ਹਾ ਬੀਜੀ ਆਪਾਂ ਦੇ ਆ 1 2 3 4 5 6 ਸਿਆੜ ਬੀਜੇ ਆਪਾਂ ਆਪਦੇ ਵਾਸਤੇ ਇਕੱਲੇ।
ਹੂੰ।
ਫਿਰ ਨਾਲ ਹੀ ਇੰਨਾ ਥਾਂ ਬੀਜ ਦਿੱਤਾ, ਇੰਨਾ ਥਾਂ। ਫਿਰ ਡਿਮਾਂਡ ਬਹੁਤ ਜ਼ਿਆਦਾ ਆ ਗਈ ਆਪਾਂ ਨੂੰ ਫਿਰ ਗੁੜ ਦੀ।
ਤੇ ਭਾਜੀ ਇੱਕ ਚੀਜ਼ ਮੈਂ ਦੱਸ ਦਵਾਂ, ਜਿਹੜੀ ਆ ਆਪਣਾ, ਮੈਂ ਇੱਕ ਸਿਮਰਨ ਦਿਖਾਲ ਦੇ ਮੇਰਾ ਭਰਾ ਕਿ ਆ ਦੇਖੋ ਕਿੰਨਾ ਵਧੀਆ ਵਿੱਚੋਂ ਸਾਫ਼ ਆ, ਠੀਕ ਆ, ਕਿਉਂਕਿ ਗੰਨਾ ਜਿਹੜਾ ਐ ਨਾ ਖੜਾ ਆ।
ਹਾਂਜੀ ਹਾਂਜੀ ਹਾਂਜੀ
ਮੇਰਾ ਦੱਸਣ ਦਾ ਮਤਲਬ ਆ ਵੀ ਇਹ ਖੜਾ ਗੰਨਾ ਆ, ਡਿੱਗਿਆ ਹੋਇਆ ਗੰਨਾ ਨਹੀਂ ਹੈਗਾ।
ਹਾਂਜੀ ਹਾਂਜੀ ਹਾਂਜੀ
ਇਹ ਨਹੀਂ ਹੈਗਾ ਕਿ ਚੂਹੇ ਦਾ ਕੁਤਰਿਆ ਆ। ਖਾਲਸਾ ਜੀ, ਆਪਾਂ ਇਹ ਗੰਨਾ ਗਰਮੀਆਂ 'ਚ ਵੀ ਵਿਖਾ ਲਿਆ ਸੀ, ਤੁਸੀਂ ਕੰਮ ਕਰਦੇ ਸੀਗੇ ਜਦੋਂ।
ਹਾਂਜੀ ਹਾਂਜੀ। ਇੱਧਰ ਆ ਦੇਖੋ ਮਾੜਾ, ਇੱਧਰ ਸ਼ਾਟ ਲਿਓ ਇਹਦਾ ਜੀ।
ਤੇ ਹਾਂਜੀ
ਇਹ ਆ ਦੇ
ਸਿਮਰਨ ਜੀ ਦਿਖਾਇਓ ਜਰਾ। ਅੱਛਾ, ਕਿੱਦਾਂ ਬੰਨਿਆ ਭਾਜੀ ਇਹਨੂੰ?
ਆਹ ਗੰਨਾ ਦੇਖੋ ਕੀ ਸਾਈਜ਼ ਆ ਜੀ।
ਲਓ ਜੀ, ਗੰਨੇ ਦਾ ਜਰਾ ਸਾਈਜ਼ ਚੈੱਕ ਕਰੋ, ਗੰਨਾ ਕਿੰਨਾ ਵਧੀਆ ਤੇ ਕਿੰਨਾ ਤੰਦਰੁਸਤ ਗੰਨਾ ਹੈ।
ਹਾਂਜੀ ਹਾਂਜੀ
ਖਾਲਸਾ ਜੀ, ਇਹ ਆਪਾਂ ਬੈੱਡ ਬਣਾਏ ਸੀ ਵੱਡੇ, ਕਿੱਦਾਂ ਲਾਇਆ ਇਹ?
ਹਾਂਜੀ, 5.5 ਫੁੱਟ ਦੂਰੀ ਤੇ ਆ ਇਹ ਜੀ।
ਅੱਛਾ ਜੀ, ਠੀਕ ਹੈ, 5.5 ਫੁੱਟ ਦੀ ਦੂਰੀ ਤੇ ਆ।
ਇਹ ਹਾਂਜੀ ਹਾਂਜੀ, ਇਹ ਆਪਦੇ ਕਈਆਂ ਨਾਲ ਆਪਾਂ ਮਿਹਨਤ ਕੀਤੀ ਸਾਰੀ, ਆਪਣੇ ਕੋਲ ਟਰੈਕਟਰ ਹੈ ਨਹੀਂ, ਕੋਈ ਵੀ ਹੈ ਨਹੀਂ ਸੀਗਾ।
ਤੇ ਹੂੰ
ਇੱਦਾਂ ਪਹਿਲਾਂ ਜਿੱਦਾਂ ਹੁਣ ਆਹ ਖੇਲਾ ਵਾ, ਇਹਦੇ ਵਿੱਚ ਗੰਨਾ ਲੱਗਾ, ਖੇਲ ਚ ਲਾਇਆ ਗੰਨਾ।
ਹੂੰ ਹਾਂ।
ਫਿਰ ਇਸ ਖੇਲ ਜਿਹੜੀ ਆ ਹੁਣ ਗੰਨਾ ਜਿੱਥੇ ਲੱਗਾ, ਇਹ ਖੇਲ ਨੂੰ ਫਿਰ ਜਿੱਥੇ ਦੂਜੀ ਬੈੱਡ ਸੀਗਾ ਉਹਨੂੰ ਚੱਕ ਉਧਰ ਕੀਤਾ ਬਾਅਦ 'ਚ ਫਿਰ।
ਅੱਛਾ ਜੀ,
ਹਾਂਜੀ, ਇਹ ਮਿੱਟੀ ਚਾੜੀ ਬਾਅਦ 'ਚ ਦੁਬਾਰਾ ਗੰਨੇ ਨੂੰ ਆਪਾਂ।
ਗੰਨੇ ਨੂੰ ਮਿੱਟੀ ਚਾੜੀ ਆਪਾਂ।
ਹਾਂਜੀ, ਇਹਦਾ ਮੋਟਾ ਹੋਣ ਦਾ ਕਾਰਨ ਇਹ ਹੀ ਆ, ਇਹਨੂੰ ਕੋਈ ਖਾਦ ਨਹੀਂ ਹੈਗੀ, ਕੋਈ ਸਪਰੇਅ ਨਹੀਂ ਹੈਗੀ, ਕੋਈ ਰੂੜੀ ਨਹੀਂ, ਕੁਛ ਨਹੀਂ ਪਾਇਆ ਜੀ ਇਹਨੂੰ ਜੀ।
ਅੱਛਾ ਜੀ। ਹੂੰ ਹੂੰ।
ਇਹ ਕੁਦਰਤ ਵੱਲੋਂ ਹੀ ਆ, ਜੋ ਉਹਨੇ ਧਰਤੀ ਨੂੰ ਦੇਣਾ ਪਾਉਂਦਾ ਜਾਂਦੀ ਇਹ।
ਨਹੀਂ ਖਾਲਸਾ ਜੀ, ਕੋਈ ਸਪਰੇਅ ਨਹੀਂ, ਕੋਈ ਦੇਸੀ ਸਪਰੇਅ ਵੀ ਨਹੀਂ, ਕੋਈ ਖਾਦ ਵੀ ਨਹੀਂ।
ਕੋਈ ਨਹੀਂ, ਕੁਛ ਨਹੀਂ, ਨਾ ਜੀ ਨਾ। ਕਿਉਂਕਿ ਆਪਾਂ ਜਿਹੜੀ ਸਪਰੇਅ ਕਰਦੇ ਆ ਜਾਂ ਕੋਈ ਰੂੜੀ ਪਾਉਂਦੇ ਆ, ਉਹ ਰੂੜੀ ਆਪਾਂ ਨੂੰ ਦੇਖਣਾ ਪੈਂਦਾ ਆਉਂਦੀ ਕਿੱਥੋਂ ਇਹ।
ਤੇ ਹੂੰ
ਜੋ ਪਸ਼ੂ ਖਾਂਦੇ ਆ ਨਾ, ਆਪਾਂ ਨੂੰ ਉਹ ਖੱਤੇ 'ਚ ਪਾਉਣਾ। ਹੁਣ ਪਸ਼ੂ ਜਿਹੜੇ ਖਾਂਦੇ ਸਾਰੇ ਲਗਭਗ ਉਹ ਜਿਹੜੇ ਖਾਤਾਂ ਹੋ ਗਈਆਂ ਉਹਨਾਂ ਦੀ ਜਾਣੀ ਕਿ ਪਾਉਂਦੇ ਆ, ਮੱਕੀ ਨੂੰ ਪੈਂਦੀ ਖਾਦ ਸਾਰੀ ਉਹ ਪਸ਼ੂ ਖਾਂਦੇ ਤੇ ਉਹ ਆਪਾਂ ਨੂੰ ਫੇਰ ਇੱਥੇ ਆਉਂਦੀ ਆ, ਆਪਾਂ ਪਾਉਂਦੇ ਨਹੀਂ ਇਹਨੂੰ ਇਹ।
ਹੂੰ ਹਾਂ, ਹਾਂਜੀ ਹਾਂਜੀ ਜੀ,
ਹਾਂਜੀ, ਇਹ ਵੈਸੇ ਹੀ ਹੋਈ ਜਾਂਦਾ। ਦੇਖੋ ਗੰਨਾ ਗੰਨਾ ਤੁਹਾਡੇ ਸਾਹਮਣੇ, ਤੁਸੀਂ ਕਿੰਨੇ ਜਵਾਨ ਆ, ਹੱਥ ਦੇਖ ਲਓ ਤੁਹਾਡੇ ਸਾਹਮਣੇ ਆ, ਘੱਟੋ ਘੱਟ 12 ਫੁੱਟ ਉੱਚਾ ਹੋਊਗਾ ਇਹ, 13 ਫੁੱਟ ਜੀ।
ਹਾਂਜੀ। ਬਿਨਾਂ ਸ਼ੱਕ ਜੀ, ਗੰਨਾ ਬਹੁਤ ਜ਼ਬਰਦਸਤ ਹੈ।
ਹਾਂਜੀ
ਮੈਂ ਜਦੋਂ ਗਰਮੀਆਂ 'ਚ ਵੀ ਦੇਖਿਆ ਸੀ, ਮੈਂ ਦੇਖਿਆ ਸੀਗਾ ਕਿ ਤੁਸੀਂ ਕੋਈ ਸਪਰੇਅ ਨਹੀਂ, ਕੋਈ ਦਵਾਈ ਨਹੀਂ, ਕੋਈ ਕੁਛ ਨਹੀਂ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ। ਹਾਂਜੀ,
ਅਸੀਂ ਇਹ ਪਹਿਲਾਂ ਵੀ ਗੰਨਾ ਦਿਖਾ ਚੁੱਕੇ ਹਾਂ। ਸਰਟੀਫਿਕੇਟ ਲਿਆ ਆਪਾਂ ਜਿੱਦਾਂ ਪੰਜਾਬ ਐਗਰੋ ਵਗੈਰਾ ਤੋਂ ਜਾਂ ਹੋਰ ਕਿਸੇ ਤੋਂ?
ਨਹੀਂ ਜੀ ਮਹਾਰਾਜ, ਇਹ ਆਪਾਂ ਬਸ ਹਾਂ ਇਹਦਾ ਨਾ ਆਪਾਂ ਤਾਂ ਇੱਕ ਰੱਬ ਨੂੰ ਮੰਨ ਕੇ ਜਾਣੀ ਕਿ ਮਹਾਰਾਜ ਆਪਾਂ ਨੂੰ ਕਿਹਾ ਵਾ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ।
ਠੀਕ ਆ, ਕਰਾ ਦਈਏ ਐਤਕੀ। ਹੂੰ।
ਤੁਹਾਡੇ ਸਾਹਮਣੇ ਦੇਖੋ ਆਹ ਟਾਹਲੀ ਲੱਗੀ ਹੋਈ ਆ ਤੇ ਬੰਨੇ ਤੇ ਨਹੀਂ ਲੋਕੀ ਟਾਹਲੀ ਲਾਉਂਦੇ, ਦੇਖੋ ਬੰਨੇ ਤੇ ਆਪਣਾ ਬੰਨਾ ਉਹ ਆ ਤੇ ਉੱਥੋਂ ਕਿੰਨੇ ਫੁੱਟ ਛੱਡ ਕੇ ਇੱਧਰ ਲੱਗੀ ਟਾਹਲੀ, ਠੀਕ ਆ ਜੀ।
ਹਾਂਜੀ। ਹੂੰ ਹੂੰ।
ਇੱਧਰ ਉਹ ਮੋਟਰ ਪਰੇ ਆ, ਉਹ ਦੇਖੋ ਮੋਟਰ ਆਪਣੀ ਆ, ਤੇ ਇਹ ਮੋਟਰ ਤੋਂ ਵੀ ਕਿੱਡੀ ਦੂਰ ਲੱਗੀ ਟਾਹਲੀ ਲੱਗੀ ਹੋਈ ਆ, ਖੱਤੇ ਦੇ ਵਿੱਚ ਆਹ ਲੱਗੀ ਲਗਭਗ ਲੱਗੀ ਹੋਈ ਆ।
ਹਾਂਜੀ, ਆਹ ਮੋਟਰਾਂ ਨੇ ਤੁਹਾਡੀਆਂ। ਹੂੰ।
ਲੋਕੀ ਲਾਉਂਦੇ ਨਹੀਂ ਬੰਨੇ ਤੇ ਕੋਈ।
ਹਾਂਜੀ
ਆਹ ਤੂਤ ਲੱਗਾ ਹੋਇਆ ਦੇਖੋ, ਇਹ ਵੀ ਵੱਡਾ ਹੋ ਜਾਣਾ ਇਹ। ਆਹ ਆੜੂ ਲੱਗਾ ਹੋਇਆ, ਉਹ ਪਰੇ ਹੋਰ ਇੱਕ ਰੁੱਖ ਸੀਗਾ ਫਾਲਾ ਕੋਈ, ਉਹ ਸੁੱਕ ਗਿਆ ਵਾ।
ਜੀ ਜੀ। ਹਾਂ ਹਾਂ ਹਾਂ।
ਉਹ ਪਰੇ ਕੇਲੇ ਆ, ਅਮਰੂਦ ਆ ਤੇ ਆੜੂ ਹੋ ਗਏ, ਸੁਹੰਜਣਾ ਬੂਟਾ ਹੋ ਗਿਆ, ਹੋਰ ਇੱਧਰ ਘਰੇ ਵੀ ਲਾਏ ਹੋਏ ਬੂਟੇ ਲਾਏ ਹੋਏ ਆ।
ਜੀ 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 ਜੀ। ਬਹੁਤ ਸਾਰੀਆਂ ਜੜੀਆਂ ਬੂਟੀਆਂ ਲੱਗੀਆਂ, ਫਲਦਾਰ ਰੁੱਖ ਨੇ।
ਹਾਂਜੀ ਹਾਂਜੀ ਹਾਂਜੀ।
ਅੱਛਾ ਭਾਜੀ, ਆਪਣੇ ਕਮਾਦ ਨੂੰ ਛਿੱਲਣ ਦਾ ਕਿੱਦਾਂ ਆਪ ਹੀ ਛਿੱਲਦੇ ਜਾਂ ਇਹਦੇ ਬੰਦੇ ਲਾਏ ਹੋਏ ਆ?
ਨਹੀਂ, ਆਪ ਹੀ ਛਿਲਦੇ ਆ ਜੀ, ਕੋਈ ਆਪਣੇ ਭੈਣ ਭਰਾ ਜਿਹੜੇ ਹੈ ਨਾ ਪੱਠਿਆਂ ਵਾਲੇ ਆ, ਉਹ ਲੈ ਜਾਂਦੇ ਆ।
ਅੱਛਾ ਜੀ। ਹਾਂਜੀ ਹਾਂਜੀ।
ਕੋਈ ਬਾਹਲਾ ਖਾਸ ਕੰਮ ਨਹੀਂ ਹੈਗਾ, ਠੀਕ ਆ ਜੀ। ਆਹ ਗੰਨਾ ਛਿੱਲਿਆ ਪਿਆ ਦੇਖੋ ਜੀ, ਇਹਨੂੰ ਕੋਈ ਦਾਤੀ ਨਹੀਂ ਲਾਉਣੀ, ਬਸ ਇਦਾਂ ਕਰਨਾ ਆਪਾਂ ਨੂੰ ਜੀ, ਠੀਕ ਹੈ ਜੀ।
ਅੱਛਾ ਜੀ। ਲਓ ਜੀ। ਹਾਂ, ਨਹੀਂ ਦਾਤੀ ਨਾਲ ਨਹੀਂ ਛਿੱਲਦੇ?
ਤੇ ਨਹੀਂ, ਦਾਤੀ ਨਾਲ ਨਹੀਂ ਛਿਲਦੇ ਭਾਈ, ਇਹਨੂੰ ਬਸ ਇਦਾਂ ਕਰ ਦੇਣਾ ਬਸ, ਠੀਕ ਹੈ ਜੀ।
ਅੱਛਾ,
ਹਾਂਜੀ, ਇੰਨਾ ਕੰਮ
ਹੱਥੀਂ ਕਿਉਂ ਜੀ? ਹੱਥੀਂ ਛਿੱਲ ਕਾਹਤੋਂ ਰਹੇ ਹੋ ਤੁਸੀਂ?
ਇਹਦਾ ਆਪਣਾ ਨਾ ਕਹਿੰਦੇ ਆ ਜੀ, ਜਿੱਦਾਂ ਆਪਾਂ ਜੇ ਦਾਤੀ ਮਾਰਦੇ ਆ, ਉਹ ਲਾਲ ਹੋ ਜਾਂਦਾ ਗੰਨਾ ਫਿਰ ਜੀ।
ਹਾਂ। ਅੱਛਾ ਜੀ।
ਹਾਂਜੀ, ਆਪਾਂ ਇੱਥੋਂ ਹੀ ਮਾਰ ਦੇਣਾ, ਇੱਥੋਂ ਦਾਤੀ ਨਾਲ ਵੱਢ ਦਈਦਾ ਆਪਾਂ ਨੂੰ ਇੱਥੋਂ ਦਾ ਕਿਤੇ।
ਅੱਛਾ ਜੀ।
ਜਿਹੜੇ ਪੱਠਿਆਂ ਵਾਲੇ ਵੀ ਉਹ ਵੀ ਹੁਣ ਵੀ ਮੂੰਹ 'ਚ ਜਾਂਦੇ ਹੈ ਜੀ, ਤੇ ਆਪਣਾ ਵੀ ਕਰਜ਼ ਹੋ ਜਾਂਦਾ ਸਾਡੀ।
ਹਾਂ। ਅੱਛਾ, ਤੁਸੀਂ ਜਾਣੀ ਗੰਨੇ ਦੀ ਜਿਹੜੀ ਛਿਲਾਈ ਆ ਉਹ ਦਾਤੀ ਨਾਲ ਨਹੀਂ ਕਰਦੇ? ਵੀ ਗੰਨਾ ਆਪਣਾ ਜਿਹੜਾ ਆ ਉਹ ਦਾਤੀ ਨਾਲ ਨਹੀਂ ਛਿੱਲਣਾ।
ਹਾਂਜੀ, ਨਹੀਂ ਜੀ।
ਮੈਂ ਇਹ ਨਵੀਂ ਗੱਲ ਸਿੱਖ ਰਿਹਾ।
ਹਾਂਜੀ
ਭਾਜੀ ਆ ਜਾਓ ਤੁਸੀਂ ਵੀ ਇੱਧਰ, ਕੋਈ ਨਹੀਂ।
ਹਾਂਜੀ, ਇਹ
ਲਓ ਜੀ।
ਹੁਣ ਆਪਾਂ ਦਾਤੀ ਉਹ ਛੇਲੜ ਹੁੰਦੀ ਹੈ ਨਾ, ਆਪਣੇ ਕੋਲ ਹੈ ਹੀ ਨਹੀਂ, ਉਹ ਤੁਹਾਨੂੰ ਇਹਨਾਂ ਕਰਕੇ ਦਿਖਾ ਦਿੰਦੇ ਆ।
ਹਾਂ, ਦਿਖਾਲ ਦਿਓ।
ਇਦਾਂ ਕਰਦੇ ਨਾ ਸਾਰੇ ਉਹ।
ਹਾਂ
ਆਹ ਦੇਖੋ।
ਜਿਸ ਤਰ੍ਹਾਂ ਆਹ ਦੇਖੋ, ਛਿੱਲਾਂ ਜਿਸ ਤਰ੍ਹਾਂ ਲਿਥਦੀਆਂ ਨਾ ਸਾਰੀਆਂ, ਇਹਦੇ ਨਾਲ ਗੰਨਾ ਲਾਲ ਹੋਣਾ ਸ਼ੁਰੂ ਹੋ ਜਾਂਦਾ।
ਹਾਂ। ਅੱਛਾ ਜੀ।
ਜਿਹੜਾ ਹੱਥ ਨਾਲ ਛਿੱਲਿਆ 4 ਦਿਨ ਨਹੀਂ ਲਾਲ ਹੋਊਗਾ।
ਇਹ ਜਿਹੜਾ ਛਿੱਲਣਾ ਹੈਗਾ ਆ ਐਦਾਂ, ਹਾਂ, ਇਹਦਾ ਫਰਕ ਦੁਬਾਰਾ ਦੱਸ ਦਿਓ ਵੀ ਇਹਦੇ ਨਾਲ ਹੁੰਦਾ ਕੀ ਆ।
ਹਾਂਜੀ, ਦਾਤੀ ਨਾਲ।
ਹੁਣ ਦਾਤੀ ਦਾ ਛਿੱਲਿਆ ਆ, ਹੱਥ ਦਾ ਛਿੱਲਿਆ ਭਾਜੀ।
ਹਾਂਜੀ ਹਾਂਜੀ। ਆਹ ਦੇਖੋ, ਇਹਨੂੰ ਨਾ ਜਿੱਦਾਂ ਛਿੱਲਾਂ ਲਹਿੰਦੀਆਂ ਇਹਦੀਆਂ ਸਾਰੀਆਂ, ਇਹ ਗੰਨਾ ਇਦਾਂ ਜੀ ਪਿਆ ਪਿਆ ਲਾਲ ਹੋਣਾ ਸ਼ੁਰੂ ਹੋ ਜਾਣਾ ਇਹਦਾ, ਫਿਰ ਗੁੜ ਨਹੀਂ ਉਹੋ ਜਿਹਾ ਬਣਨਾ, ਚਿੱਟਾ ਜੀ।
ਹਾਂ ਹਾਂ ਹਾਂ
ਹਾਂ,
ਜਿੱਦਾਂ ਆਪਾਂ ਹੱਥ ਦੇ ਨਾਲ ਆ ਛਿਲਾਈ ਕੀਤੀ ਆ ਜੀ, ਇਹਦਾ ਗੁੜ ਬਹੁਤ ਟੌਪ ਦਾ ਬਣਨਾ ਜੀ।
ਹਾਂ।
ਵਾਹਿਗੁਰੂ।
ਇੱਕ ਤਾਂ ਇਹਨੂੰ ਜਿੱਦਾਂ ਦਾ ਆਪਾਂ ਵੱਢਿਆ 10 ਦਿਨਾਂ ਨੂੰ ਵੀ ਇਦਾਂ ਦਾ ਹੀ ਰਹਿਣਾ ਜੀ, ਇਹ
ਆਹਾ
ਅੱਛਾ, ਫਰੈਸ਼ ਜ਼ਿਆਦਾ ਰਹਿੰਦਾ, ਪਰ ਤੁਸੀਂ ਤੇ ਫਰੈਸ਼ ਹੀ ਉਨਾ ਕੀ ਗੰਨਾ ਵੱਢਦੇ ਜਿੰਨਾ ਕੁ
ਤਾਜ਼ਾ ਤਾਜ਼ਾ ਰਹੂਗਾ, ਫਰੈਸ਼।
ਆਹੀ ਉਹਨਾਂ ਕੋਲ
ਲੋੜ ਆ,
ਹਾਂਜੀ, ਡੇਲੀ ਵੱਢਦੇ ਆ ਤੇ
ਹਾਂਜੀ ਹਾਂਜੀ ਹਾਂਜੀ,
ਹਨਾ?
ਡੇਲੀ ਇਹਨਾਂ ਨੇ ਮਤਲਬ ਗੁੜ ਬਣਾਉਣਾ।
ਬਿਲਕੁਲ ਬਿਲਕੁਲ।
ਅੱਛਾ,
ਹਾਂਜੀ, 100% ਕੀ 110% ਆਰਗੈਨਿਕ ਹੈ ਇਹਨਾਂ ਦਾ ਗੁੜ।
ਮਹਾਰਾਜ ਮਹਾਰਾਜ। ਇਹ
ਬੱਲੇ।
ਹਾਂਜੀ
ਸਾਡੇ ਵੀਰ ਜੀ ਆ, ਇਹ ਵੀਰ ਇਹਨਾਂ ਦਾ ਨਾਂ ਨਾਨਕ ਜੀ ਕਹਿੰਦੇ ਇਹਨਾਂ ਨੂੰ, ਤੇ ਬੜੇ ਸੂਝਵਾਨ ਆ ਇਹ ਸਾਡੇ ਪਿੰਡ ਦੇ ਆ ਮਹਾਰਾਜ।
ਅੱਛਾ ਜੀ। ਅੱਛਾ, ਪਿੰਡੋਂ ਹੀ ਆ, ਇੱਥੇ ਹੀ ਆ।
ਤੇ ਹਾਂਜੀ, ਇਹ ਆਪਣੇ ਹੁਣ ਇਹਨਾਂ ਦਾ ਗੁੜ ਇੱਥੇ ਕੱਢਣਾ, ਆਪਾਂ ਕੱਢਣਾ ਇਹਨਾਂ ਦਾ, ਤੇ ਕਹਿੰਦੇ ਕੱਢਣਾ, ਮੈਂ ਕਿਹਾ ਲਓ ਮਹਾਰਾਜ ਕੱਢੋ ਮਹਾਰਾਜ ਤੁਸੀਂ ਵੀ।
ਅੱਛਾ ਜੀ। ਬੱਲੇ। ਸੋ ਲੈ ਆਹ ਜਿਹੜੀ ਤੁਸੀਂ ਹੈ ਨਾ ਸਰ ਦਿੱਤੀ ਆ ਨਾ ਸਾਨੂੰ ਆਹ ਸਿੱਖਿਆ, ਇਹ ਅੱਜ ਤੱਕ ਅਸੀਂ ਕਦੇ ਰਿਕਾਰਡ ਨਹੀਂ ਸੀ ਕੀਤੀ।
ਹਾਂਜੀ ਹਾਂਜੀ,
ਤੁਹਾਡਾ ਬਹੁਤ ਸ਼ੁਕਰੀਆ,
ਵਾਹਿਗੁਰੂ।
ਬਹੁਤ ਬਹੁਤ ਧੰਨਵਾਦ ਜੀ।
ਤੁਸੀਂ ਬੜੇ ਕੰਮ ਦੀ ਗੱਲ ਮਤਲਬ ਸਾਡੇ ਨਾਲ ਦੱਸੀ ਆ ਸਾਨੂੰ,
ਹਾਂਜੀ ਹਾਂਜੀ
ਹਾਂਜੀ।
ਹਨਾ?
ਹਾਂਜੀ, ਇੱਦਾਂ ਨਾ ਆਪਣੇ ਪਿੰਡ 'ਚ ਰਹਿੰਦੇ ਆ, ਇੱਦਾਂ ਇੱਕ ਪੁੱਛਦੇ ਰਹੀਦਾ ਕਿੱਦਾਂ ਕਰਨੀ, ਠੀਕ ਆ, ਇੱਦਾਂ ਗਾਂਹ ਦੀਆਂ ਤਕਨੀਕ ਮਿਲਦੀ ਰਹਿੰਦੀ, ਠੀਕ ਹੈ ਜੀ, ਉਹ 'ਤੇ ਅਮਲ ਕਰੀਦਾ, ਠੀਕ ਹੈ ਜੀ।
ਹਾਂ।
ਆਪਣੇ ਕੋਲੋਂ ਪਿਛਲੇ ਸਾਲ ਆਹ ਸੀਗਾ ਇੰਨਾ ਜੀ, 1.75 ਕਨਾਲ ਸੀਗਾ, ਤੇ ਫਿਰ ਡਿਮਾਂਡ ਜ਼ਿਆਦਾ ਆ ਗਈ, ਇੱਧਰ ਕਰਤਾ ਛੇ ਕਨਾਲ ਥਾਂ।
ਅੱਛਾ ਜੀ, ਪਿਛਲੇ ਸਾਲ ਥੋੜਾ ਹੈ ਜੀ। ਜੀ।
ਉਹ ਉੱਧਰ ਸਾਹਮਣੇ ਉਹ ਕੋਠੇ ਨਾਲ ਦੀ ਮਾਰਦੇ ਮਾੜਾ ਜੂ ਮਾਰਦੇ, ਦੇਖੋ ਭਾਈ, ਉਹ ਸਾਹਮਣੇ ਕੋਠੇ ਦੇ ਨਾਲ ਦੀ ਨਾ ਉਹਦੇ, ਉਹ ਵੀ ਆਪਣਾ ਕੀਲਾ ਥਾਂ ਦਾ ਉੱਥੇ ਆ ਜੀ।
ਅੱਛਾ ਜੀ। ਅੱਛਾ ਜੀ। ਜੀ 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 ਜੀ। ਅੱਛਾ, ਇੱਕ ਕਿੱਲਾ ਉੱਥੇ ਆ ਜੀ।
ਸਾਰਾ ਆਰਗੈਨਿਕ ਹੀ ਆ, ਸਾਰੇ ਪਿੰਡ ਨੂੰ ਪਤਾ ਵਾ, ਇਹਨੂੰ ਕੋਈ ਖਾਦ ਨਹੀਂ, ਕੋਈ ਸਪਰੇਅ ਨਹੀਂ, ਸਾਰੇ ਪਿੰਡ ਨੂੰ ਪਤਾ ਵਾ ਜੀ।
ਜੀ ਜੀ।
ਆਪਾਂ ਨੂੰ ਕਈ ਵੀਰ ਕਹਿੰਦੇ ਹੁੰਦੇ ਆ ਇਹਨੂੰ ਬਾਬਾ ਪਾ ਦੇ, ਇਹਨੂੰ ਕਿੱਥੇ ਲਗਾ ਜਾਂਦਾ ਹੈ ਤਾਂ ਗੁੱਡੀ ਕਰਨਾ, ਮਿਹਨਤ ਬਹੁਤ ਆਉਣੀ ਆ, ਇਹਨੂੰ ਸਪਰੇਅ ਕਰਦੇ।
ਹਾਂ।
ਤਾਂ ਆਪਾਂ ਕਹਿੰਦਾ ਨਹੀਂ ਬਾਬਾ ਜੀ, ਇਹ ਫਿਰ ਆਰਗੈਨਿਕ ਨਹੀਂ ਰਹਿਣਾ, ਇਹ ਜ਼ਹਿਰ ਹੋ ਜਾਣੀ ਇਹ।
ਅੱਛਾ ਜੀ। ਹਾਂ। ਅੱਛਾ ਜੀ। ਤੇ ਜ਼ਹਿਰ ਮੁਕਤ ਆ ਸਾਰੀ।
ਤੇ ਸਭ ਨੂੰ ਪਤਾ ਇਹ ਜ਼ਹਿਰ ਮੁੱਕਦਾ। ਸਾਰੇ ਪਿੰਡ ਦੇ ਆਪਣੇ ਕੋਲ ਕਹਿੰਦੇ, ਆਪਣੇ ਕੋਲ ਆਏ ਹੋਏ ਆ, ਉਹਨਾਂ ਦੇ ਯਾਨੀ ਕਿ ਐਡਵਾਂਸ ਬੁਕਿੰਗ ਆਈ ਹੋਈ ਆ, ਤੇ ਉਹ ਕਹਿੰਦੇ ਸਾਨੂੰ ਗੁੜ ਕੁਆਂਟਲ ਕੋਈ ਆਹ।
ਓਏ ਹੋਏ,
ਹੁਣ ਤੁਹਾਡੇ ਸਾਹਮਣੇ ਇੱਕ ਵੀਰ ਆਇਆ, ਕਹਿੰਦਾ ਮੈਂ ਬਾਹਰ ਘੱਲਣਾ, ਮੈਨੂੰ ਗੁੜ ਦਿਓ, ਹਨਾ ਜੀ।
ਆ ਜਾ। ਹਾਂ
ਤੇ ਬਾਹਰ ਵਾਲੇ ਜ਼ਿਆਦਾ ਆਉਂਦੇ ਆਪਣੇ ਕੋਲ ਸਾਰੇ।
ਦੋਸਤੋ, ਆ ਜਾਓ, ਨਾਲ ਦੀ ਨਾਲ ਮੈਂ ਦੱਸ ਦਵਾਂ, ਵੀਰ ਹੁਣੀ ਜਿੰਨੀ ਖੇਤੀ ਕਰਦੇ ਆ ਨਾ, ਆਰਗੈਨਿਕ ਕਰਦੇ ਆ। ਇਹਨਾਂ ਕੋਲ ਕਣਕ ਵੀ ਜਿਹੜੀ ਹੁੰਦੀ ਆ, ਉਹ ਸ਼ੁੱਧ ਆਰਗੈਨਿਕ ਕਣਕ ਆ।
ਹਾਂਜੀ ਹਾਂਜੀ
ਤੇ ਜੇ ਕੋਈ ਕਣਕ ਇਹਨਾਂ ਤੋਂ ਲੈਣੀ ਚਾਹੁੰਦਾ, ਉਹ ਵੀ ਇਹਨਾਂ ਤੋਂ ਬੁੱਕ ਕਰਵਾ ਸਕਦਾ ਫੋਨ ਕਰਕੇ, ਠੀਕ ਹੈ?
ਹਾਂਜੀ ਹਾਂਜੀ। ਆਪਾਂ ਪਹਿਲਾਂ ਬੀਜੀ ਸੀ ਕਣਕ, ਇਹਦੇ ਵਿੱਚ ਬੀਜੀ ਸੀਗੀ ਕਣਕ, ਤੇ ਹੁਣ ਤਾਂ ਆਪਣਾ ਸਾਰਾ ਕਮਾਦ ਹੀ ਹੋ ਗਿਆ, ਲਗਭਗ ਹੋ ਗਿਆ।
ਹਾਂ।
ਤੇ ਕਣਕ ਆਪਣੇ ਕੋਲ 2 ਸਾਲ ਦੀ ਪਈ ਆ। ਹੁਣ ਡਰੰਮ 'ਚ ਵੀ ਸਾਡੀ ਨਾ ਦਵਾਈ ਨਹੀਂ ਪਾਈ, ਉਹਦੇ ਵਿੱਚ ਆਪਾਂ ਪਾਇਆ ਵਾ ਨਿੰਮ ਦੇ ਪੱਤੇ ਪਾਏ ਆ।
ਹੂੰ ਹੂੰ ਹੂੰ
ਮਹੀਨਾ ਪਹਿਲਾਂ, ਅੱਜ ਤੋਂ ਨਾ ਡੇਢ ਕੁ ਮਹੀਨਾ ਪਹਿਲਾਂ, ਧੁੱਪ ਜਿੱਦਾਂ ਧੁੰਦ ਪੈਣ ਤੋਂ ਪਹਿਲਾਂ ਉਹਨੂੰ ਸੁਕਾ ਕੇ ਡਰੰਮ 'ਚ ਪਾਇਆ ਆਪਾਂ ਜੀ।
ਹੂੰ। ਆ ਜਾਓ ਜੀ, ਹੁਣ ਆਪਾਂ ਗੁੜ ਤੇ ਚੱਲਦੇ ਆਂ। ਆ ਜਾਓ, ਤੁਹਾਨੂੰ ਗੁੜ ਬਣਦਾ ਦਿਖਾ ਦਈਏ।
ਹਾਂਜੀ।
ਖਾਲਸਾ ਜੀ ਲੱਗੇ ਆ ਅੱਗ ਬਾਲਣ।
ਝੰਡਾ ਬਾਲਣ, ਝੰਡਾ ਬਾਲਣ ਲੱਗੇ ਝੰਡਾ।
ਹਾਂਜੀ, ਅੱਛਾ ਜੀ,
ਹਾਂਜੀ, ਨਿਹੰਗ ਸਿੰਘ ਦਾ ਬੋਲਾ ਇਹ।
ਜੀ ਜੀ ਬਿਲਕੁਲ। ਜਦੋਂ ਨਿਹੰਗ ਸਿੰਘ ਗੁੜ ਬਣਾਉਣਗੇ ਤੇ ਫੇਰ ਉਹ ਵੱਖਰੀ ਕੋਈ ਉਹ 'ਚ ਪਛਾਣ ਤੇ ਹੋਣੀ ਚਾਹੀਦੀ ਆ ਨਾ, ਕਿ ਨਹੀਂ?
ਹਾਂ ਹਾਂਜੀ ਹਾਂਜੀ।
ਕਿਉਂ?
ਗੁੜ ਕੱਢਣਾ ਵਾ ਇੱਕ ਤਪੱਸਿਆ ਵਾ ਇਹ ਬਹੁਤ ਵੱਡੀ ਹੈ ਜੀ।
ਹੂੰ
ਇੰਨਾ ਰਸ ਪਾ ਕੇ ਇਹ ਚੋਂ ਸਾਰਾ ਪਾਣੀ ਕੱਢਣਾ ਵਾਲ ਵਾਲ ਕੇ, ਠੀਕ ਹੈ ਜੀ।
ਜੀ। ਤੇ ਆਪਾਂ ਜਦੋਂ ਸ਼ੁਰੂਆਤ ਦੇ ਵਿੱਚ ਹੀ ਇਦਾਂ ਥੋੜਾ ਜਿਹਾ ਸੋਡਾ ਲਾ ਦਈਦਾ ਆ ਜੀ?
ਹਾਂਜੀ।
ਅੱਛਾ ਜੀ, ਕਾਰਨ?
ਇਹਨਾਂ ਆਪੇ ਫਿਰ ਮੈਲ ਮੋਟੀ ਆ ਜਾਣੀ ਉੱਪਰ ਇਹਦੇ, ਮੋਟੀ ਮੈਲ ਆ ਜਾਣੀ ਇੱਕ ਵਾਰੀ
ਅੱਛਾ ਜੀ। ਤੇ ਭਾਜੀ ਹੋਰਾਂ ਦਾ ਜਿਹੜਾ ਚੁੱਲ੍ਹਾ ਆ, ਇਹ ਥੋੜਾ ਜਿਹਾ ਡਿਫਰੈਂਟ ਆ, ਤੁਹਾਨੂੰ ਬਾਕੀ ਚੁੱਲ੍ਹਿਆਂ ਦੇ ਨਾਲੋਂ ਲੱਗੂਗਾ। ਜੇ ਤੁਸੀਂ ਥੋੜਾ ਧਿਆਨ ਨਾਲ ਦੇਖੋ ਤੇ ਇਹ ਬਹੁਤ ਥੋੜੀ ਜਿਹੀ ਥਾਂ ਤੋਂ ਅੱਗ ਬਾਲ ਰਹੇ ਆ ਤੇ ਸਿਰੇ ਤੋਂ ਹੀ ਅੱਗ ਬਾਲ ਰਹੇ ਆ ਬਿਲਕੁਲ, ਤੇ ਥੱਲੇੋਂ ਨਹੀਂ ਹੈਗਾ।
ਉੱਪਰੋਂ ਸਿਰੇ ਤੋਂ ਹੀ। ਇਹਦੇ ਨਾਲ ਜਿੱਦਾਂ ਥੱਲੇ ਅਣਜਾਣ ਬੰਦਾ ਵੀ ਡਾਹ ਲੈਂਦਾ ਅੱਗ ਜੀ, ਉਹ 'ਚ ਦੂਜੇ 'ਚ ਆਪਾਂ ਨੂੰ ਥੱਲੇ ਨਾ ਸੋਟੀ ਮਾਰਨੀ ਪੈਂਦੀ ਆ ਆਕਸੀਜਨ ਲੈਣ ਵਾਸਤੇ ਥੱਲਿਓਂ, ਠੀਕ ਹੈ ਜੀ।
ਅੱਛਾ ਜੀ। ਹਾਂ।
ਇਹ 'ਚ ਆਕਸੀਜਨ ਥੱਲੇ ਇੱਧਰ ਦੀ ਆਈ ਜਾਣੀ, ਇੱਧਰ ਦੀ, ਇੱਧਰ ਦੀ ਪਿੱਛੇ ਤੋਂ ਸ਼ਾਟ ਲੈ ਲਓ ਭਾਵੇਂ, ਤੁਹਾਨੂੰ ਤਾਂ ਆਪਣੀ ਅੱਗ ਬਲਦੀ ਥੱਲੇ ਦੇਖਣੀ ਹੈ ਜੀ।
ਅੱਛਾ ਜੀ। ਅੱਛਾ ਜੀ।
ਹਾਂਜੀ, ਹੁਣ ਥੋੜ੍ਹੀ ਤੰਗੀ ਕਰਾਉਣੀ ਆਉਣੀ ਆ ਕਈ ਮਾੜੀ, ਉਹ ਖਾਲੀ ਕੀਤਾ ਸਵੇਰੇ ਸਾਰਾ ਹੀ, ਤੇ ਹੁਣ ਸੈਟਮ ਹੋ ਗਿਆ ਸਿਸਟਮ ਉਹਦੇ।
ਹਾਂ। ਅੱਛਾ ਜੀ, ਠੀਕ ਆ।
ਹਾਂਜੀ।
ਨਿਆਣੇ ਸਵੇਰ ਦੇ ਬੜੇ ਆਈ ਜਾਂਦੇ ਹਨਾ ਦੇਖਣ, ਰੌਣਕਾਂ ਲੱਗੀਆਂ ਰਹਿੰਦੀਆਂ।
ਮੈਂ ਕਿਹਾ ਜੀ ਇੱਥੇ ਨਿਆਣੇ ਆਪਣੇ ਮੇਲਾ ਮੇਲਾ ਲੱਗਾ ਰਹਿੰਦਾ ਮੇਰਾ ਜੀ ਇੱਥੇ ਤਾਂ।
ਅੱਛਾ।
ਇੱਥੇ ਤਾਂ ਰੱਬ ਵੀ ਆ ਜਾਂਦਾ ਮਹਾਰਾਜ ਤੇ ਗੁੜ ਹੋਏ ਕਹਿੰਦੇ ਆ। ਹਾਂ, ਕਹਿੰਦੇ ਗੁੜ ਰੱਬ ਤੋਂ ਗਿਆ, ਕਹਿੰਦੇ ਮੈਨੂੰ ਸਾਰੇ ਖਾ ਲੈਂਦੇ, ਉਹ ਕਹਿੰਦੇ ਚੱਲ ਜਾ, ਮੇਰਾ ਵੀ ਜੀ ਕਰਦਾ ਖਾਣ ਨੂੰ ਤੈਨੂੰ ਕਹਿੰਦੇ ਆ।
ਹਾਂ।
ਇਹ ਗੁੜ ਚੀਜ਼ ਇਹੋ ਜਿਹੀ ਆ ਜੀ।
ਤੇ ਰਸ ਤੁਸੀਂ ਉਨੀ ਕੱਢਦੇ ਆ ਜਿੰਨੀ ਤੁਹਾਨੂੰ ਲੋੜ ਆ, ਹਨਾ?
ਬਸ ਉਹਨੇ ਕੱਢਣੇ। ਹਾਂਜੀ।
ਠੀਕ ਆ, ਇਹ ਨਹੀਂ ਵੀ ਸਵੇਰ ਨੂੰ ਹੀ ਕੱਢ ਕੇ ਤੇ ਟੱਪ ਭਰ ਲਿਆ ਵੱਡਾ।
ਨਾ ਜੀ ਨਾ ਨਾ ਨਾ, ਕਈ ਰਾਤ ਨੂੰ ਭਰ ਕੇ ਰੱਖ ਲੈਂਦੇ, ਸਵੇਰ ਨੂੰ ਕੱਢ ਲੈਂਦੇ, ਨਾ ਇਹ ਕੰਮ ਨਹੀਂ ਹੈਗਾ, ਉਹ ਗੁੜ ਨਹੀਂ ਸਹੀ ਬਣਦਾ ਰਸ ਦਾ।
ਹਾਂ। ਤੇ ਗੰਨਾ ਤਾਜ਼ਾ ਹੀ ਛਿਲਦੇ ਆ ਭਾਜੀ?
ਤਾਜ਼ਾ ਜੀ।
ਅੱਛਾ ਜੀ।
ਉਹ ਕੱਲ੍ਹ ਛਿੱਲਿਆ ਹੈਗਾ, ਕੱਲ੍ਹ ਫਿਰ ਹਨੇਰਾ ਹੋ ਗਿਆ, ਕਿ ਬਾਲਣ ਨਿਕਲਿਆ ਜਾਂ ਟਰਾਲੀ ਲਿਆਂਦੀ ਭਰ ਕੇ ਆਪਾਂ ਖੁਰੀ ਦੀ, ਉਹ ਗਿੱਲਾ ਸੀਗਾ ਬਾਲਣ, ਤੇ ਉਹਦਾ ਕਰਕੇ ਕੱਲ੍ਹ ਰਹਿ ਗਿਆ, ਨਹੀਂ ਤਾਂ ਕੱਲ੍ਹ ਹੀ ਨਿਕਲ ਜਾਣਾ ਇਹਨਾਂ ਕਿਸੇ।
ਅੱਛਾ ਜੀ। ਹਾਂ।
ਇੱਕ ਮਿੰਟ ਕੋਈ ਨੀ।
ਅੱਛਾ ਖਾਲਸਾ ਜੀ, ਮੈਂ ਗੱਲ ਕਰਦਾ ਸੀਗਾ ਕਿ ਜਿਹੜਾ ਕੰਮ ਆ ਉਹ ਮਾਤਾ ਜੀ ਨਾਲ ਕਰਾਉਂਦੇ ਨੇ।
ਹਾਂਜੀ ਹਾਂਜੀ ਹਾਂਜੀ।
ਅੱਛਾ, ਮਾਤਾ ਜੀ ਕਰਾ ਲੈਂਦੇ ਨੇ ਸਾਰਾ ਕੰਮ?
ਇਹ ਮਾਤਾ ਸਾਡੀ ਆ ਬਾਈ, ਇਹ 8 ਭੈਣਾਂ ਵਾ ਜੀ, ਤੇ ਸਾਡੇ ਉਦੋਂ ਬਾਅਦ ਚ 2 ਮਾਮੇ ਹੋਏ ਆ ਜੀ।
ਅੱਛਾ ਜੀ। ਅੱਛਾ ਜੀ।
ਇਹਨਾਂ ਨੇ ਹਾਲਾ ਤੱਕ ਵਾਏ ਹੋਏ ਆ ਬਾਈ ਇਹਨਾਂ ਦੇ।
ਮਾਤਾ ਜੀ ਹੁਣਾਂ ਨੇ?
ਬਿਲਕੁਲ ਜੀ।
ਵਾਹ।
ਤੁਸੀਂ ਲਾ ਲਓ 8 ਭਰਾ ਬਾਅਦ 'ਚ ਹੋਏ ਆ, ਤੇ ਵਾਹਿਗੁਰੂ ਨੇ ਬਾਈ ਬੜਾ ਰਚ ਦਿੱਤਾ ਬਾਈ।
ਹਾਂ। ਹੂੰ।
ਦੋਨੇ ਭਰਾ ਇਹਨਾਂ ਦੇ ਇਸ ਟਾਈਮ ਜਰਮਨ ਚ ਆ ਜੀ, ਤੇ ਬੜੀ ਕਿਰਪਾ ਮਹਾਰਾਜ।
ਅੱਛਾ ਜੀ।
ਇੱਥੇ ਭੈਣ ਭਰਾ ਸਾਰੇ ਸਾਥ ਆਪਣਾ ਦਿੰਦੇ ਆ ਜੀ।
ਵਾਹ ਜੀ ਵਾਹ।
ਹਾਂਜੀ।
ਲਓ ਜੀ, ਮੈਲ ਆ ਗਈ।
ਹਾਂਜੀ ਹਾਂਜੀ
ਮੈਲ ਚੱਕਣਾ ਥੋੜਾ ਜਿਹਾ ਟੈਕਨੀਕਲ ਜਿਹਾ ਕੰਮ ਹੁੰਦਾ, ਤੇ ਤੁਸੀਂ ਮੈਨੂੰ ਇਹ ਨਾ ਮੈਨੂੰ ਕਹਿ ਦਿਓ ਵੀ ਦੇਖੋ, ਜਦੋਂ ਨਾ ਆਪਾਂ ਗੁੜ ਦੀ ਵੀਡੀਓ ਬਣਾਉਣ ਜਾਂਦੇ ਹੁੰਦੇ ਆ, ਉੱਥੇ ਜਾ ਕੇ ਮੂੰਹ ਵੱਲ ਨਹੀਂ ਅਗਲੇ ਦੇ ਦੇਖੀ ਜਾਣਾ ਹੁੰਦਾ, ਵੀ ਜੇ ਆਪਾਂ ਉਹਦੇ ਨਾਲ ਕੋਈ ਹੱਥ ਲਵਾ ਸਕਦੇ ਤੇ ਉਹ ਲਵਾ ਦੇਣਾ ਚਾਹੀਦਾ।
ਹਾਂਜੀ ਹਾਂਜੀ ਹਾਂਜੀ। ਨਹੀਂ, ਬਹੁਤ ਸੋਹਣੀ ਚੱਕਣ ਡਿਆ ਮਹਾਰਾਜ, ਦੇਖੋ ਮੱਕੀ ਦੀ ਰੋਟੀ ਵਾਂਗੂ ਮੋਟੀ ਆਈ ਨਾਲ। ਹਾਂਜੀ ਹਾਂਜੀ ਹਾਂਜੀ। ਵਾਹਿਗੁਰੂ ਵਾਹਿਗੁਰੂ। ਆਹ ਬਾਬਾ ਜੀ, ਨਾਲੇ ਕੰਮ ਸ਼ੌਂਕ ਨਾਲ, ਸ਼ੌਂਕ ਦਾ ਕੰਮ ਸਾਰੇ।
ਤੇ ਹਾਂ, ਸ਼ੌਕ ਦਾ ਕੰਮ ਆ। ਸਾਡੇ ਸਿਮਰਨ ਹੁਣੀ ਤਾਂ ਅੱਗੇ ਹੀ ਕਹਿੰਦੇ ਆ ਹੈਂ,
ਹਾਂ। ਹਾਂਜੀ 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 ਹਾਂਜੀ
ਮਾੜਾ ਮੋਟਾ ਏਦਾਂ ਸਿੱਖ ਲੈਣਾ ਚਾਹੀਦਾ, ਕਿਤੇ ਦੱਸਣਾ ਜਾਂ ਕਰਾਉਣਾ ਹੀ ਪੈ ਜਾਂਦਾ।
ਹਾਂਜੀ। ਮੈਂ ਮਹਾਰਾਜ ਤੁਸੀਂ ਸਿੱਖੇ ਪਏ ਮਹਾਰਾਜ, ਦੇਖੋ ਇਹ ਸਿੱਖਣ ਵਾਲਾ ਕੰਮ ਹੀ ਕਰਦੇ ਪਏ ਤੁਸੀਂ।
ਨਹੀਂ ਨਹੀਂ, ਇੰਨੇ ਜੋਗੇ ਹਜੇ ਕਿੱਥੇ ਭਾਜੀ, ਪਰ ਇਦਾਂ ਆ ਵੀ ਮਾੜਾ ਮੋਟਾ।
ਹਾਂਜੀ। ਵਾਹਿਗੁਰੂ ਵਾਹਿਗੁਰੂ।
ਇਹ ਅੱਛਾ, ਅੱਧੇ ਚਮਚੇ ਤੋਂ ਵੀ ਥੋੜਾ ਸੋਡਾ ਲਾ ਰਹੇ ਤੁਸੀਂ, ਚੌਥਾ ਹਿੱਸਾ ਹੀ ਆ।
ਨਾ, ਚੌਥਾ ਹਿੱਸਾ ਵੀ ਨਹੀਂ ਹੈਗਾ ਇਹ ਜੀ।
ਹੈਂ, ਠੀਕ ਹੈ।
ਹਾਂਜੀ, ਇਹ ਬਸ ਇਹ ਨਾ ਜੇ ਆਪਾਂ ਇੰਨੀ ਘਾਟਾ ਕਿਤੇ ਪਾਤਾ ਫੇਰ ਕੁਛ ਨਹੀਂ ਕਰਨਾ ਨੇ, ਅੱਗ ਫੁੱਲ ਰੱਖਣੀ ਪਤਾ ਲਈ।
ਇੰਨਾ ਕੀ? ਹਾਂ ਹਾਂ। ਅੱਛਾ, ਅੱਗ ਫੁੱਲ ਰੱਖਣੀ ਆ।
ਹਾਂ, ਚੱਲੇ ਚਾਹੇ ਦੋ ਚਮਚੇ ਪਾ ਕੰਮ ਤਾਂ ਵੀ ਕੁਛ ਨਹੀਂ ਕਰਨਾ, ਅੱਗ ਨੇ ਕਰਨਾ ਸਭ ਕੁਛ, ਸੋਡਾ ਵੀ ਬਾਹਰ ਆ ਜਾਣਾ, ਮੈਲ ਵੀ ਬਾਹਰ ਆ ਜਾਣੀ ਆ।
ਹੂੰ
ਕਈ ਕਹਿੰਦੇ ਭਿੰਡੀਆਂ ਦਾ ਪਾਣੀ ਪਾਉਣੇ, ਫਲਾਨਾ ਪਾਉਣੇ ਨਾ, ਉਹ ਭਿੰਡੀ ਦਾ ਜੋ ਮਰਜ਼ੀ ਪਾਈ ਜਾਣ, ਠੀਕ ਆ। ਦੁਬਾਰਾ ਫੇਰ ਉਹਨੇ ਦੂਜੇ ਕੜਾਹੇ ਚੋਂ ਕੱਢ ਕੇ ਪਹਿਲੇ 'ਚ ਪਾ ਕੇ ਫੇਰ ਸੋਡਾ ਪਾਉਣਾ ਪੈਣਾ ਉਹਨਾਂ ਨੂੰ, ਉਹਦਾ ਪੱਤ ਨਿਖਰਨੀ ਨਹੀਂ ਤਵਣਾ।
ਹੂੰ।
ਉਹ ਇਦੋਂ ਜ਼ਿਆਦਾ ਪਾਉਂਦੇ, ਆਪਾਂ ਇੰਨਾ ਕੁ ਪਾਈਦਾ ਵਾ।
ਕਰਿਓ ਤੇਜ਼ ਮਾਤਾ ਜੀ ਜਰਾ ਅੱਗ।
ਹਾਂਜੀ।
ਚਲੋ ਜੀ, ਆਉਣ ਦਿਓ ਭਾਜੀ।
ਮਾਤਾ ਸਾਈਡ ਦੇ ਵਿੱਚ ਦੇ।
ਲੈ ਬਈ, ਆ ਫੁੱਟ ਦੀ ਪਾ ਫੁੱਟ ਦੀ ਤੁਸੀਂ ਮਨ ਤਾਂ ਕਰਦਾ ਹੋਣਾ ਗੁੜ ਖਾਣ ਦਾ, ਬਾਕੀ ਤਾਜ਼ਾ ਰਸ ਪੀ ਸਕਦੇ ਆ ਆ ਕੇ, ਗੁੜ ਤੁਹਾਨੂੰ ਆਪਾਂ ਖਵਾ ਦਿਆਂਗੇ ਤੱਤਾ ਤੱਤਾ।
ਹਾਂਜੀ, ਸਾਈਡ ਦੇ, ਸਾਈਡ ਦੇ। ਹਾਂਜੀ, ਸਾਈਡ ਦੇ ਮਾਤਾ, ਕੋਈ ਨਹੀਂ, ਹੋਰ ਸਾਈਡ ਪਿੱਛੋਂ।
ਪਰ ਇੱਕ ਮਾਂ ਤੇ ਪੁੱਤਰ ਦਾ ਸਾਂਝਾ ਵੇਲਣਾ ਹੈ, ਮੇਰੇ ਖਿਆਲ ਨਾਲ ਸ਼ਾਇਦ ਮਾਂ ਤੇ ਪੁੱਤਰ ਦਾ ਵੇਲਣਾ ਨਹੀਂ ਹੋਣਾ ਕੋਈ ਵੀ ਪੰਜਾਬ 'ਚ, ਸ਼ਾਇਦ ਹੀ ਹੋਵੇ ਹੈ ਵੀ ਮਾਤਾ ਤੇ ਪੁੱਤਰ ਰਲ ਕੇ ਗੁੜ ਬਣਾ ਰਹੇ ਆ ਯਾਰ।
ਹਾਂਜੀ ਹਾਂਜੀ। ਇਹ ਮਾਤਾ, ਮੈਂ ਕਿਹਾ ਜੀ ਮਾਤਾ ਦੱਸਿਆ, ਮੈਂ ਕਿਹਾ ਜਿੰਨੇ ਪੈਸੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਆਏ ਹਾਏ ਭਾਜੀ, ਕਿਆ ਬਾਤ, ਮੈਂ ਵੈਸੇ ਪਹਿਲੀ ਵਾਰੀ ਦੇਖ ਰਿਹਾ।
ਹਾਂਜੀ ਹਾਂਜੀ। ਇਹ ਆ ਬਈ ਆਪਾਂ ਸ਼ੌਂਕ ਨਾਲ ਆਇਆ ਜੀ, ਸ਼ੌਂਕ ਹੀ।
ਅੱਛਾ ਜੀ, ਮਾਤਾ ਜੀ ਹੋਰੀ ਸਾਰਾ ਕੰਮ ਕਰਦੇ ਆ, ਖੇਤੀ ਜਾਣਦੇ ਨੇ ਸਾਰੀ।
ਹਾਂਜੀ, ਇੱਥੇ ਭਾਜੀ ਦੱਸਾਂ, ਕੱਲ੍ਹ ਨੂੰ ਗੰਨੇ ਛਿੱਲਣ ਲੱਗੇ ਸੀ ਤੇ ਚਾਰ ਬੰਦੇ ਗੰਨੇ ਛਿਲਾਉਣ ਲੱਗ ਗਏ, ਘੰਟੇ ਇੱਕ 'ਚ ਨਾ ਅਸੀਂ ਛੇ ਪੱਤੇ ਦੇ ਗੰਨੇ ਛਿੱਲ ਦਿੱਤੇ, ਠੀਕ ਹੈ ਜੀ, ਘੰਟੇ ਇੱਕ ਦੇ ਵਿੱਚ।
ਹੈ। ਹੂੰ ਹੂੰ।
ਇੱਥੇ ਲੈ ਕੱਲ੍ਹ ਲੈ ਕੇ ਚਾਰ ਪੱਤਾ ਕੱਢੇ ਗੰਨੇ ਵੀ, ਛੇ ਪੱਤੇ ਛਿੱਲੇ, ਬਾਕੀ ਅੱਜ ਕੱਢਣੇ ਦੋ ਪੱਤਾਂ ਦੇ ਆਹ।
ਅੱਛਾ ਜੀ।
ਹਾਂਜੀ
ਤੇ ਮੈਨੂੰ ਇਦਾਂ ਵੀ ਲੱਗਦਾ ਆ ਵੀ ਜਿੱਦਾਂ ਆਪਾਂ ਖਾਲਸਾ ਜੀ ਜਦੋਂ ਆਪਾਂ ਗਰਮੀਆਂ 'ਚ ਗੱਲ ਕਰਦੇ ਸੀ, ਜਿੱਦਾਂ ਤੁਸੀਂ ਸਾਰੇ ਸਾਨੂੰ ਬੂਟੇ ਵੀ ਵਿਖਾਲੇ, ਸਾਰਾ ਕੁਝ ਦੱਸਿਆ, ਤੇ ਮੇਰਾ ਖਿਆਲ ਆ ਵੀ ਮਾਤਾ ਜੀ ਹੋਰਾਂ ਦਾ ਫਿਰ ਬਹੁਤ ਯੋਗਦਾਨ ਆ ਤੁਹਾਨੂੰ ਇਦਾਂ ਸਾਰੀ ਕਿਰਤ ਸਿਖਾਉਣ 'ਚ, ਹਨਾ?
ਹਾਂਜੀ। ਸੈੱਟ ਮਾਤਾ ਹੁਣ, ਸੈੱਟ ਸੈੱਟ ਦੇ। ਹਾਂਜੀ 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 ਬਾਈ, ਇਹ ਤਾਂ ਬਾਬਾ ਜੀ ਮਾਤਾ ਸਾਡੀ ਕੀ, ਇਹ ਤਾਂ ਸਾਧੂ ਹੀ ਆ ਬਾਬਾ ਜੀ, ਠੀਕ ਹੈ ਜੀ।
ਵਾਹ ਜੀ ਵਾਹ, ਵਾਹਿਗੁਰੂ।
ਸਾਡੇ ਬਾਪ ਜਿਹੜੇ ਸੀਗੇ ਉਹ ਸਾਡੇ ਜਨਮ ਤੋਂ ਪਹਿਲਾਂ 7 ਮਹੀਨੇ ਪੂਰੇ ਹੋ ਗਏ ਸੀਗੇ, ਠੀਕ ਹੈ ਜੀ।
ਅੱਛਾ ਜੀ।
ਤੇ ਸਾਨੂੰ ਉਹਨਾਂ ਨੇ ਪਾਲਿਆ ਬਾਈ।
ਜੀ
ਇਹ ਸਾਡੀ ਮਾਤਾ ਕਾ ਰੱਬ ਆ ਬਾਈ, ਸਾਰੇ ਪਿੰਡ ਹੀ ਮੰਨਦਾ ਜੀ।
ਜੀ। ਹੈਂ,
ਉਹ ਮੈਲ ਦੇਖੋ ਤੁਹਾਡੇ ਸਾਹਮਣੇ, ਕੋਈ ਪਹਿਲੇ ਸੱਟੇ ਚੱਕੀ ਗਈ ਪਈ ਆ ਮੈਲ ਸਾਰੀ, ਠੀਕ ਹੈ ਜੀ।
ਹਾਂ
ਆ ਹੁਣ ਚਿੱਟੀ ਮੈਲ ਆਈ ਜਾਣੀ ਆਈ, ਠੀਕ ਹੈ ਜੀ।
ਹਾਂ।
ਹੁਣ ਮੈਲ ਮੁੱਚ ਹੈ ਨੀ ਗੀ।
ਜਾਗਣਾ ਵਾਲੇ ਪਹਿਲਾਂ ਨਾ ਜੀ ਤੋਂ ਪਹਿਲਾਂ ਮੈਲ ਪਹਿਲਾਂ ਨਹੀਂ ਆਉਂਦੀ ਤੇ ਬਾਅਦ ਚ ਵੀ ਨਹੀਂ ਆਉਂਦੀ। ਹੁਣ ਬਸ ਝੱਗ ਜੀ ਆ ਚਿੱਟੀ ਚਿੱਟੀ ਬਸ ਇਹੀ ਆ,
ਓਕੇ। ਅੱਛਾ, ਮੈਲ ਮੇਨ ਤਾਂ ਆਪਾਂ ਪਹਿਲਾਂ ਹੀ ਚੱਕ ਲਈ ਆ, ਹਨਾ?
ਪਹਿਲਾਂ ਚੱਕਦੀ ਆ ਜੀ। ਹਾਂਜੀ
ਲਓ ਜੀ, ਥੋੜੀ ਬਹੁਤੀ ਹੁਣ ਚੱਕੀ ਜਾਣੀ ਆ, ਨਾਲੇ ਅੱਗ ਥੱਲੇ ਬਲੀ ਜਾਂਦੀ ਆ, ਤਾਂ ਮੈਨੂੰ ਲੱਗਦਾ ਵੀ ਇਹ ਬਹੁਤ ਛੇਤੀ ਘਾਵੇਂ ਤੇ ਆ ਜਾਣੀ ਆ ਪੱਤ ਭਾਈ।
ਹਾਂਜੀ ਹਾਂਜੀ ਹਾਂਜੀ। ਮੈਂ ਕਿਹਾ ਜੀ ਮਹਾਰਾਜ ਕਿਰਪਾ ਕਰੇ, ਬਾਲਣ ਸੁੱਕਾ ਹੋਵੇ ਤੇ ਘੰਟੇ 'ਚ ਪੱਤ ਪਰੇ।
ਹੈਂ? ਅੱਛਾ ਜੀ, ਘੰਟੇ 'ਚ ਹੀ ਪੱਤ
ਬਾਲਣ ਸੁੱਕੇ ਦੀ ਗੱਲ ਆ। ਹਾਂਜੀ ਹਾਂਜੀ।
ਯਾਰ ਦੇਖ ਲੈਨੇ। ਮੈਂ ਕਹਿੰਦਾ ਵੀ ਇੰਨੀ ਛੇਤੀ ਪੱਤ ਯਾਰ, ਸਿੰਗਲ ਕੜਾਹੀ 'ਚ ਤਾਂ ਫੇਰ ਤੁਸੀਂ ਬਹੁਤ ਵਧੀਆ ਬਣਾ ਲਓਗੇ ਗੁੜ ਭਾਜੀ।
ਹਾਂਜੀ, ਬਾਲਣ ਥੋੜਾ ਗਿੱਲਾ ਥੋੜਾ ਇਹ।
ਲੋਕੀ ਕਹਿ ਦਿੰਦੇ ਸਿੰਗਲ 'ਚ ਬਹੁਤ ਥੋੜਾ ਬਣਦਾ ਆ।
ਨਹੀਂ ਨਹੀਂ, ਸੋੜਾ ਗੱਲ ਮੰਨਣਾ ਜੀ।
ਹਾਂ
ਵਧੀਆ ਸਿੰਗਲ 'ਚ ਵਧੀਆ, ਸਿੰਗਲ 'ਚ ਬਣਦਾ।
ਹੂੰ
ਹੁਣ ਆਪਾਂ ਦੂਜੇ 'ਚ ਬਣਾਵਾਂਗੇ, ਦੂਜੇ 'ਚ ਕੋਈ ਚਾਰਾਂ ਵਾਲ ਚਾਹਾਂ ਵਾਲਾ ਤਾਂ ਵੀ ਦੂਜੇ 'ਚ ਲੈਣਾ, ਪਹਿਲੇ 'ਚ ਲੈਣੀ ਆ ਪੱਤ ਲੈਣੀ ਉਹ।
ਹੂੰ। ਸੋ ਪੱਤ ਆ ਗਈ ਹੈ ਜੀ ਇਧਰੋਂ ਘਵੇਂ ਤੇ, ਤੇ ਸਰਦਾਰ ਨਾਨਕ ਸਿੰਘ ਜੀ ਇਹ ਹੁਣ ਘਵਾਂ ਫੇਰ ਰਹੇ ਆ, ਤੇ ਉਧਰ ਖਾਲਸਾ ਜੀ ਲੱਗੇ ਨੇ ਝੋਕੇ ਦੇ ਤੌਰ ਤੇ ਡਿਊਟੀ ਪਲੇ ਕਰਨ। ਭਾਜੀ ਆ ਗਏ ਨੇ, ਭਾਜੀ ਗਿਆਨੀ ਦਲਬੀਰ ਸਿੰਘ ਜੀ ਇਹ ਵੀ ਆ ਗਏ। ਅਸੀਂ ਇਹਨਾਂ ਨੂੰ ਪਹਿਲਾਂ ਸਵੇਰ ਦਾ ਕਿਹਾ ਹੋਇਆ ਸੀ, ਪਰ ਇਹ ਲੇਟ ਆ ਬਹੁਤ ਜ਼ਿਆਦਾ, ਤੇ ਅਸੀਂ ਕਿਹਾ ਸੀ ਵੀ ਸਾਡੇ ਤੋਂ ਪਹਿਲਾਂ ਚਾਹੀਦੇ ਉੱਥੇ, ਪਰ ਚਲੋ ਕੋਈ ਨਹੀਂ, ਕੋਈ ਗੱਲ ਨਹੀਂ, ਹਨਾ। ਗਿਆਨੀ ਜੀ, ਮੁੰਡੇ ਦਾ ਉਦਮ ਬਹੁਤ ਵਧੀਆ ਆ, ਹਨਾ?
ਹਾਂਜੀ, ਬਹੁਤ ਵਧੀਆ ਉਪਰਾਲਾ ਜੀ।
ਤੇ ਇਹ ਜਿਹੜਾ ਵੀਰ ਆ, ਮਤਲਬ ਆਪਾਂ ਇਹਦਾ ਗੰਨਾ ਉਦੋਂ ਗਰਮੀਆਂ 'ਚ ਵੀ ਵੇਖ ਕੇ ਗਏ ਸੀ, ਆਪਾਂ ਚੈੱਕ ਕੀਤਾ ਆ ਵੀ ਹਾਂ ਵੀ ਮਤਲਬ ਹੱਥੀਂ ਮਿਹਨਤ ਕਰਦੇ ਬੰਦੇ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਆਹ ਮੈਂ ਹਨਾ ਇਹਦਾ ਕਲਰ ਦੇਖਿਓ ਮਾੜਾ ਜਿਹਾ, ਇਹਦਾ ਕਲਰ ਦੇਖ ਕੇ ਮੈਨੂੰ ਆਪਣੇ ਵਾਲਾ ਯਾਦ ਆ ਗਿਆ।
ਹਾਂਜੀ। ਹਾਂਜੀ।
ਤੁਹਾਡੇ ਵਾਲੇ ਜਿਹੜੇ ਗੁੜ ਬਣਦਾ ਉਹ ਵੀ ਸੇਮ ਹੀ ਕਲਰ ਬਣਦਾ ਹੁੰਦਾ, ਹਨਾ?
ਹਾਂਜੀ ਹਾਂਜੀ। ਹਾਂਜੀ।
ਦੇਖਿਓ ਤਾਂ ਜਰਾ।
ਹਾਂਜੀ। ਮੈਂ ਕਿਹਾ ਜੀ, ਮਹਿਕ ਤਾਂ ਬਹੁਤ ਦੇਖੋ, ਘੱਟੋ ਘੱਟ ਕਿਲੋਮੀਟਰ ਤੱਕ ਇਹਦਾ ਮਹਿਕ ਜਾਂਦਾ ਹੋਣਾ ਜੇ।
ਹੂੰ
ਪਤਾ ਲੱਗ ਜਾਂਦਾ ਇਹਦਾ ਗੁੜ ਦੀ ਕੁਆਲਿਟੀ ਦਾ ਪਤਾ ਲੱਗ ਜਾਂਦਾ ਵੀ ਹਾਂ ਸਹੀ ਹੈ, ਮਹਿਕ ਦਾ ਹੁੰਦਾ ਵੀ ਹਾਂ ਵੇਲਣਾ ਚੱਲ ਰਿਹਾ ਉੱਥੇ ਜੀ।
ਹੂੰ।
ਹਾਂਜੀ।
ਹਾਂਜੀ, ਤੇ ਦੇਖ ਲਓ ਕਿੱਥੋਂ ਤੱਕ ਜਾ ਰਿਹਾ ਮਹਿਕ ਇਹਦਾ ਜੀ।
ਮਹਿਕ ਪੂਰੀ ਆ ਰਹੀ ਆ, ਬਿਲਕੁਲ ਉਵੇਂ ਦਾ ਹੀ ਫੀਲ ਹੋਏਗਾ ਜਿੱਦਾਂ ਮਹੇੜੂ ਗੁੜ ਬਣਦਾ।
ਹਾਂਜੀ ਹਾਂਜੀ। ਹਾਂਜੀ।
ਉਹਦਾ ਕਾਰਨ ਪਹਿਲੀ ਗੱਲ ਚਲੋ ਰੱਬ ਦੀ ਮਿਹਰ ਨਾਲ ਗੁਰਮੁਖ ਪਿਆਰੇ ਆ ਬੰਦੇ। ਦੂਜੀ ਗੱਲ ਇਹ ਆ ਵੀ ਇਹ ਸਿੰਗਲ ਕੜਾਹੇ 'ਚ ਹਨਾ, ਸਿੰਗਲ ਕੜਾਹੇ 'ਚ ਭਾਜੀ ਬਣਾਉਂਦੇ ਆ।
ਹਾਂਜੀ, ਸਿੰਗਲ ਕੜਾਹੀ ਬਿਲਕੁਲ ਜੀ। ਹਾਂਜੀ। ਹਾਂਜੀ ਹਾਂਜੀ।
ਤੇ ਭਾਜੀ ਹੋਰੀ ਦੇਖੋ ਆ ਜਦੋਂ ਘਵੇਂ ਤੇ ਆਈ ਆ ਪੱਤ, ਉਦੋਂ ਇਹਦਾ ਅਸਲੀ ਰੰਗ ਪਤਾ ਲੱਗਾ ਆ ਵੀ ਦੇਖੋ ਕਿੰਨਾ ਸੋਹਣਾ ਕਲਰ ਆਇਆ ਆ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ, ਬਹੁਤ ਵਧੀਆ ਜੀ। ਹਾਂ ਹਾਂ।
ਕਿਉਂਕਿ ਤੁਸੀਂ ਦੇਖ ਸਕਦੇ ਆ ਬਿਲਕੁਲ ਪੂਰਾ ਐਨ ਮਿਠਾਸ ਵਾਂਗੂ ਮਹਿਕ ਆ ਰਿਹਾ ਤੁਹਾਨੂੰ ਭਾਫ ਦੇ ਤੌਰ ਤੇ।
ਬਿਲਕੁਲ ਬਿਲਕੁਲ, ਭਾਫ ਹੀ ਦੱਸ ਰਹੀ ਹੈ ਜੀ, ਭਾਫ ਦੱਸ ਰਹੀ ਆ, ਉੜਦੀਆਂ ਭਾਫਾਂ ਤੇ ਚਿੱਤ
ਹਾਂਜੀ,
ਮੈਂ ਇੱਕ ਮਿੰਟ 'ਚ ਲਿਆ ਆ ਉਹ ਕੜਾਹ ਡੰਡ ਲਿਆਵਾਂ।
ਕਰਦਾ ਹੋਣਾ ਵੀ ਗੁੜ ਖਾਈਏ।
ਲੈ ਲਓ।
ਅੱਛਾ ਭਾਜੀ, ਇਹ ਪੱਤ ਆ ਗਈ ਆਪਣੀ?
ਹਾਂਜੀ ਭਾਜੀ।
ਅੱਛਾ ਜੀ, ਠੀਕ ਆ। ਇਹ ਆਪਾਂ ਕਿੰਨੀ ਰਸ ਪਾਈ ਸੀਗੀ ਜਦੋਂ ਸਵੇਰੇ ਪਾਈ ਆ?
ਇਹ 'ਚ ਪਾਈ ਆਪਾਂ ਜੀ 70 ਕੁ ਲੀਟਰ ਪਾਈ ਹੋਣੀ ਆ।
70 ਕੁ ਲੀਟਰ।
ਹਾਂਜੀ।
ਤੇ ਆਪਣੀ ਕਿੰਨੇ ਕੁ ਕਿਲੋ ਦੀ ਬਣ ਜਾਂਦੀ ਆ ਇਹ ਜਿਹੜੀ ਪੱਤ ਬਣਦੀ ਇੱਕ?
ਇਹਦਾ ਭਾਜੀ ਜੇ ਆਪਾਂ ਪਾ ਦਈਏ ਕੋਈ ਕੁਆਂਟਲ ਰਸ ਪਾਈਏ ਤੇ 15-16 ਕਿਲੋ, ਤੇ ਜਿਹੜਾ ਬਣਨਾ ਆਪਣੇ ਮਾਰਚ ਅਪ੍ਰੈਲ 'ਚ ਉਦੋਂ 19 ਕਿਲੋ ਬਣ ਜਾਂਦਾ ਜੀ।
ਹੂੰ। ਅੱਛਾ ਜੀ।
ਹੁਣ ਘੱਟ ਬਣਨਾ ਇਹ।
ਹੁਣ ਫਿਰ ਤੁਸੀਂ ਬਣਾਉਂਦੇ ਹੋਵੋਗੇ 10-11 ਕੁ ਕਿਲੋ?
ਇਹ ਬਣ ਜਾਣਾ ਹਾਂਜੀ 12 13 12 ਕਿਲੋ।
ਅੱਛਾ ਜੀ, ਇੰਨਾ ਕੁ, ਠੀਕ ਆ।
ਹਾਂਜੀ, ਲੰਮੀ ਬਣਾਏ ਧਾਰ ਜੀ, ਲੰਮੀ ਬਣਾਏ ਧਾਰ ਭਾਈ।
ਲੈ ਵੇ।
ਇੱਕ ਮਿੰਟ ਰੁਕੇ, ਇੱਕ ਮਿੰਟ ਰੁਕੇ।
ਤੇ ਹੁਣ ਜਦੋਂ ਜੀ ਆਪਾਂ ਨਵੇਂ ਸਿਰਿਓਂ ਫੇਰ ਰਸ ਬਣਾਉਨੇ ਆ ਤੇ ਰਸ ਜਦੋਂ ਪਾਉਨੇ ਆ ਤਾਂ ਫੇਰ ਇਹ ਜਿਹੜਾ ਆ ਇਹ ਪੁਣ ਕੇ ਹੀ ਪਾਉਣੀ ਆ।
ਹਾਂ, ਚੂਹਾ ਹੀ ਬਣ ਗਿਆ ਜੀ।
ਲੈ ਬਈ ਆ ਚੂਹਾ ਵੀ ਬਣ ਗਿਆ ਨਾਲ ਹੀ, ਗਿਆਨੀ ਜੀ ਨੇ ਬਣਾਤਾ, ਨਿਆਣੇ ਬੈਠੇ ਨਹੀਂ ਖਾ ਜਾਣਾ ਆ ਸਾਰਾ ਹੀ। ਹੈਂ ਭਾਜੀ ਦਿਖਾਇਓ, ਭਾਜੀ ਨੇੜੇ ਕਰਿਓ ਮਾੜਾ ਜਿਹਾ। ਲੈ ਬਈ ਲਓ, ਕਿਆ ਬਾਤ ਹੈ ਬਈ।
ਮੰਮੀ ਰੰਬੇ ਕਿੱਥੇ ਆ?
ਇਹ ਆ ਪੰਜਾਬ ਦੇ ਬੱਚਿਆਂ ਦੀ ਚਾਕਲੇਟ ਪੁਰਾਣੇ ਸਮੇਂ ਦੀ ਜਾਣੀ ਕਿ।
ਇੱਕੋ ਹੀ ਆ।
ਅੱਛਾ ਖਾਓ ਵੀ ਨਿਆਣਿਓ, ਖਾ ਕੇ ਦਿਖਾਓ। ਖਾਓ ਵੀ ਖਾਓ, ਖਾਓ ਵੀ ਖਾਓ। ਕਿੱਦਾਂ? ਵਧੀਆ ਵਧੀਆ ਬਈ, ਵੈਰੀ ਗੁੱਡ। ਲੈ ਬਈ ਚਲੋ ਸਰ। ਅੱਛਾ ਜੀ ਇੱਧਰ ਆ ਵੀ ਸੱਜਣਾ, ਪੱਤ ਗੁੱਡ ਹੋ ਰਹੀ ਆ। ਇੱਧਰੋਂ ਮੇਰਾ ਖਿਆਲ ਸ਼ਾਰਟ ਸਹੀ ਜਾਊ। ਅੱਛਾ ਗੰਢ ਭਾਜੀ ਆਪਣਾ ਲੋਹੇ ਦਾ ਤੁਸੀਂ ਵਰਤਦੇ ਆ, ਕਾਰਨ?
ਹਾਂਜੀ ਭਾਜੀ, ਲੋਹੇ ਦਾ ਆਪਣੇ ਸਰੀਰ ਦੀ ਧਾਤ ਆ ਲੋਹਾ ਜੀ।
ਜੀ।
ਇਹ ਵਿੱਚ ਖੁਰ ਵੀ ਕੋਈ ਨੁਕਸਾਨ ਨਹੀਂ ਹੈਗਾ ਜੀ।
ਅੱਛਾ ਜੀ,
ਜਿਹੜੇ ਆਪਣੇ ਬਰਤਨ ਆ, ਜਿੱਦਾਂ ਆਪਾਂ ਨਿਹੰਗ ਸਿੰਘ ਵੀ ਕੋਈ ਵੀ ਆ, ਉਹ ਸਾਰੇ ਸਰਬ ਲੋਹੇ 'ਚ ਬਣਦੇ ਆ, ਠੀਕ ਹੈ ਜੀ।
ਹਾਂਜੀ, ਧਿਆਨ ਨਾਲ ਜੀ, ਧਿਆਨ ਨਾਲ, ਧਿਆਨ ਨਾਲ ਜੀ।
ਉਹ ਜੀ ਹਾਂਜੀ ਹਾਂਜੀ, ਉਹ ਸਾਰੇ ਸਰਬ ਲੋਹੇ 'ਚ ਬਣਦੇ ਆ ਲੰਗਰ ਜੀ।
ਹਾਂਜੀ। ਅੱਛਾ ਜੀ,
ਤੇ ਆਪਣੇ ਸਾਰਾ ਕੁਝ ਲੋਹੇ ਦਾ ਹੈ। ਆਹ ਬਾਲਟੀਆਂ ਸਾਨੂੰ ਮਜਬੂਰੀ ਨੂੰ ਹਜੇ ਸ਼ੁਰੂ ਨਵਾਂ ਕੀਤਾ ਕੰਮ, ਨਹੀਂ ਤੇ ਲੋਹੇ ਦਾ ਰੱਖਣਾ ਸਾਰਾ ਕੁਝ ਆਪਾਂ ਰੱਖਣਾ ਜੀ।
ਲੋਹੇ ਦਾ ਆ ਜਾਣਾ ਹਨਾ।
ਹਾਂਜੀ
ਅੱਛਾ ਜੀ, ਠੀਕ ਆ, ਠੀਕ ਆ ਬਈ।
ਮਾਤਾ ਜੀ, ਚਾਦਰ ਵਿਛਾਓ, ਜੰਮ ਗਿਆ ਗੁੜ। ਇਹ ਹੁਣੇ ਜੰਮ ਜਾਣਾ ਇੱਕ ਮਿੰਟ 'ਚ। ਹਾਂਜੀ ਹਾਂਜੀ, ਮੈਂ ਕਿਹਾ ਜੰਮ ਗਿਆ ਜੀ, ਨੇ ਰਲਾਉਣ ਨਹੀਂ ਦੇਣਾ ਇਹਨੇ ਤਾਂ।
ਅੱਛਾ ਜੰਮ ਗਿਆ ਬਾਈ ਜੀ, ਉਹ ਬੱਲੇ। ਅੱਛਾ ਮੈਨੂੰ ਤਾਂ ਲੱਗਦਾ ਵੀ ਤੁਹਾਨੂੰ ਪੱਤ ਗੁੱਡਣ ਦਾ ਵੀ ਮੌਕਾ ਨਹੀਂ ਫਿਰ ਮਿਲਣਾ ਇਸ ਹਿਸਾਬ।
ਹਾਂਜੀ, ਮੌਕਾ ਨਹੀਂ ਦਿੰਦਾ ਇਹ ਜੀ ਇਹ।
ਅੱਛਾ ਕਣ ਪੂਰਾ ਬਣਦਾ ਜੀ।
ਬੋਰਾ ਮੈਂ ਕਿਹਾ ਦੇਖੋ ਤੁਸੀਂ ਤਾਂ ਰੇਤਾ ਸਰਕਦੀ ਤਾਂ ਸਰਕੂਗਾ ਇਹ।
ਅੱਛਾ ਜੀ, ਲੈ ਬਈ, ਜਿਹੋ ਜਿਹੀ ਕਹਿੰਦੇ ਹੁੰਦੇ ਮਿੱਟੀ ਉਹੋ ਜਿਹਾ ਗੁੜ।
ਹਾਂਜੀ, ਕੋਈ ਰੰਗ ਦੇਖੋ ਬਈ ਚਿੱਟਾ ਬਣ ਜਾਣਾ ਜਿੰਨਾ ਫੇਰੀਗਾ, ਠੀਕ ਆ, ਤੁਹਾਡੇ ਸਾਹਮਣੇ ਹੀ ਆ।
ਹਾਂ।
ਕੋਈ ਕੈਮੀਕਲ ਨਹੀਂ, ਕੋਈ ਰੰਗ ਨਹੀਂ, ਕੁਛ ਨਹੀਂ ਹੈਗਾ। ਤੇ ਰੰਗ ਜਿੱਦਾਂ ਗੋਡੀ ਆਈ ਗਈ ਨਾਲ ਚਿੱਟਾ ਹੋ ਜਾਣਾ ਰੰਗ ਨਹੀਂ, ਠੀਕ ਆ ਜੀ ਨੇ।
ਹੂੰ
ਮਾਮਾ ਜੀ
ਆ ਜਾਓ ਜੀ ਗਿਆਨੀ ਜੀ, ਲੱਗ ਗਿਆ ਮਾੜਾ ਜਿਹਾ।
ਨਾਨਕ ਭਾਜੀ, ਨਾਨਕ ਭਾਜੀ ਆਜੋ ਮਾੜਾ, ਪੇਸਿਆਂ ਹੱਲੇ ਲਾਉਣੇ ਪੈਣੇ, ਹੱਲੇ ਹੀ।
ਇਹ ਤਾਂ ਖਾਲਸਾ ਜੀ ਫਿਰ ਹੱਲੇ ਨਾਲ ਹੀ ਲਾਉਣ ਵਾਲੀ ਗੱਲ ਆ।
ਮੈਂ ਕਿਹਾ ਹੱਲਾ ਹੀ ਪੈਂਦਾ ਨਹੀਂ ਸਕਦਾ, ਹੱਲਾ ਹੁੰਦਾ ਜੀ।
ਹਾਂਜੀ,
ਹਾਂ ਅੱਛਾ
ਮਿਸ਼ਰੀ ਆ ਜੀ, ਮਿਸ਼ਰੀ ਸੁਦੀ।
ਹਾਂਜੀ ਹਾਂਜੀ, ਤੁਹਾਨੂੰ ਦੱਸਤਾ ਮੈਂ ਕਿਹਾ ਪੱਤ ਲਾ ਦਈਏ, ਜੰਮ ਗਈ।
ਹੈ,
ਹਾਂਜੀ ਹਾਂਜੀ ਭਾਜੀ।
ਓਏ ਹੋਏ ਹੋਏ ਹੋਏ। ਤੇ ਕਲਰ ਵੀ ਨੈਚੁਰਲ ਆ।
ਹਾਂ, ਇਹ ਇੱਕ ਹੋਰ ਵੀ ਤੁਹਾਨੂੰ ਦੱਸ ਦਿੰਦੇ ਆ, ਜਿਹੜੀ ਪੱਤ ਲੱਥ ਗਈ ਆ, ਜਿਹੜੇ ਨਾਲ ਪਿੰਨੇ ਬਣੇ ਉਹ ਵਿੱਚੇ ਦਵਾਂਗੇ ਜਿਹਨੂੰ ਤੇ, ਠੀਕ ਆ ਜੀ।
ਹਾਂ ਹਾਂ
ਪੱਤ ਵੀ ਚਾੜ ਕੇ ਦਵਾਂਗੇ ਪੂਰੀ ਅਸੀਂ।
ਅੱਛਾ ਠੀਕ ਹੈ।
ਹਾਂਜੀ ਹਾਂਜੀ,
ਅਸਲ ਕਾਰਨ ਹੀ ਪੱਤ ਦਾ ਇਹ ਹੈ ਜੀ, ਜਿਹੜੀ ਚਾੜ ਕੇ ਲਾਉਣੀ ਨਾ, ਉਹ ਖਿੱਲਰ ਜਾਂਦਾ ਗੁੜ।
ਹਾਂ ਹਾਂ, ਏਦਾਂ ਬਣਨੀ, ਠੀਕ ਆ।
ਜਿੰਨੀ ਨਰਮ ਆ ਉਨੀ ਲਾਲ ਬਣੂਗੀ।
ਉਹ ਭਾਈ ਹੱਲਾ ਹੀ ਮਾਰਦੇ ਆਪਾਂ ਹੁਣ, ਹਨਾ, ਹੱਲਾ ਹੀ ਮਾਰਦੀ ਇਹਨੂੰ।
ਬਹੁਤ ਵਧੀਆ ਗੁੜ ਬਹਿਣਾ ਜੀ,
ਗਿਆਨੀ ਜੀ ਲੱਗਿਆ ਟੇਸਟ ਕਰਨ। ਗਿਆਨੀ ਜੀ ਗਰਮ ਗਰਮ ਗੁੜ ਮਾੜਾ ਟੇਸਟ ਕਰਕੇ ਦੱਸੋ ਤੁਸੀਂ ਕਿੱਦਾਂ ਦਾ ਆ, ਤੁਸੀਂ ਦੱਸੋ ਪਹਿਲਾਂ।
ਬਹੁਤ ਵਧੀਆ ਜੀ, ਕਣ ਬਹੁਤ ਹੈ ਜੀ ਗੁੜ ਦਾ, ਪਤਾ ਲੱਗਦਾ ਜੀ।
ਹਾਂ ਹੈਗਾ ਗੁੜ, ਮਾੜਾ ਟੇਸਟ ਕਰਕੇ ਦੱਸੋ
ਹਾਂਜੀ ਹਾਂਜੀ,
ਇੱਕ ਹੋਰ ਕੰਮ ਕਰਿਆ ਕਰ,
ਕੀ ਕਹਿੰਦੀ ਤੇ ਧਰਤੀ।
ਬਹੁਤ ਵਧੀਆ ਟੇਸਟੀ। ਲੋੜ ਹੀ ਨਾ ਦੇਖੋ ਜੀ, ਪਰ ਇਹ ਤੋਂ ਪਤਾ ਲੱਗ ਜਾਂਦਾ ਜੀ।
ਹਾਂਜੀ ਹਾਂਜੀ ਹਾਂਜੀ, ਇੱਦਾਂ
ਹਾਂ
ਉਹ ਬੜੀ ਹਿੰਮਤ ਨਾਲ ਲੱਗੇ ਆ ਟਿੱਕੀਆਂ ਲਾਉਣ, ਦੇਖ ਲਓ ਜੀ।
ਕਰ ਆ। ਇੱਧਰ ਆਪਣੇ ਮੋਟਾ ਹੋ ਗਿਆ ਵੈਸੇ ਤਾਂ ਵੀ,
ਮੈਨੂੰ ਲੱਗਦਾ ਲੱਗਣੀਆਂ ਨਹੀਂ
ਨਹੀਂ ਲੱਗਣੀਆਂ ਨਹੀਂ, ਦੋ ਜਾਣੇ ਲੱਗੇ ਨਾਲੇ ਜੀ।
ਇੱਧਰ ਨੀਵਾਂ ਹੈਗਾ।
ਹੈਂ ਸਿਮਰਨ, ਇਹਨੂੰ ਕਹਿੰਦੇ ਆ।
ਹਾਂਜੀ, ਇੱਥੋਂ ਪਤਾ ਲੱਗਦਾ ਕਣ ਕਿੰਨਾ ਗੁੜ 'ਚ ਜੀ।
ਓਏ ਹੋਏ ਹੋਏ।
ਹਾਂਜੀ ਭਾਈ, ਨਾ ਤੱਤਾ ਹੱਥ ਨਹੀਂ ਲੱਗ ਰਿਹਾ ਹਾਲੇ ਵੀ ਗੁੜ ਨੂੰ, ਦੇਖ ਲਓ ਜੀ।
ਹੂੰ
ਉਹਨਾਂ ਨੇ ਬੜੀ ਹਿੰਮਤ ਨਾਲ ਟਿੱਕੀਆਂ ਲਾਈਆਂ ਜੀ।
ਇਹ ਫਿਰ ਇਕੱਲੇ ਦਾ ਤਾਂ ਕੰਮ ਵੱਸਦਾ ਹੀ ਨਹੀਂ ਹੈਗਾ। ਹਾਂਜੀ ਹਾਂਜੀ।
ਨਾ ਨਾ ਨਹੀਂ ਨਾ, ਇਕੱਲੇ ਦਾ ਵਸ ਨਹੀਂ ਹੈਗਾ ਪੀਸੀ ਦਾ, ਦੋ ਜਣੇ ਫੁਰਤੀ ਵਾਲੇ ਹੁਣ ਫੇਰ ਬਈ।
ਅੱਛਾ, ਉਹ ਬੱਲੇ। ਤੇ ਇੱਕ ਤੁਸੀਂ ਪੇਸੀ ਵੀ ਕੱਪੜੇ ਦੇ ਲਾ ਰਹੇ ਆ ਨਾ?
ਹਾਂਜੀ ਭਾਜੀ, ਸਾਡੇ ਅੰਦਰ ਪੇਸੀਆਂ ਚਾਦਰਾਂ ਦੇ ਲੱਗ ਸਾਰੀਆਂ ਪੱਲੇ ਕੱਲੇ ਪੱਤ ਦੇ ਨਾ, ਜਦ ਪੰਜ ਚਾਰ ਚਾਦਰ ਹੈਗੀਆਂ ਉੱਦਾਂ ਚੱਕੀ ਜਾਣੀ, ਇੱਧਰ ਰੱਖੀਆਂ ਨੇ ਬਸ ਅੰਦਰ ਚੱਕ ਚੱਕ ਕੇ।
ਹਾਂ।
ਜੇ ਉਹਨਾਂ ਜਲਦੀ
ਲੈ ਵੀ ਸਿਮਰਨ, ਆਪਾਂ ਟੇਸਟ ਲੱਗੇ ਆ ਕਰਨ, ਠੀਕ ਹੈ ਵੀ।
ਚੱਕ ਲੈ,
ਇਹ ਗੁੜ ਆਪਾਂ ਗਰਮੀਆਂ ਦਾ ਉਡੀਕ ਰਹੇ ਸੀਗੇ ਵੀ
ਛੱਡ ਛੱਡ
ਮੁੱਚੇ ਕਰ ਦੋ ਮਾੜਾ
ਕਦੋਂ ਕਦੋਂ ਮਤਲਬ ਇਹ ਗੁੜ ਸ਼ੁਰੂ ਕਰਨ ਤੇ ਆਪਾਂ ਫੇਰ ਦੇਖੀਏ ਵੀ ਕੀ ਬਣਾਉਂਦੇ ਆ। ਹਾਂ, ਤੋ ਲਓ ਜੀ, ਨਿਹੰਗ ਸਿੰਘਾਂ ਦਾ ਗੁੜ ਖਾ ਕੇ ਵੇਖੋ ਜਰਾ।
ਟੇਸਟ ਬਹੁਤ ਹੈ, ਕਣ ਬਹੁਤ ਹੈ ਜੀ,
ਘੁੱਟ ਕੇ ਲਾ ਮੜੀ। ਹੁਣ ਘੁੱਟ ਪਾਣੀ ਕਿੱਥੇ?
ਆ ਮਾੜਾ ਪਾਣੀ ਫੜੇ, ਕੌਲੀ ਫੜੇ ਪਾਣੀ।
ਕਣ ਬਹੁਤ ਹੈ ਗੁੜ ਜੀ।
ਆਹਾ ਨਹੀਂ, ਉੱਪਰ ਇਹ ਕੌਲੀ 'ਚ ਪਾਏ ਪਾਣੀ, ਕੌਲੀ 'ਚ ਆ,
ਗਿਆਨੀ ਜੀ, ਸੇਮ ਗੁੜ ਆ
ਹਾਂਜੀ ਹਾਂਜੀ
ਕੌਲੀ 'ਚ ਫੜੇ, ਕੌਲੀ 'ਚ ਫੜੇ।
ਜੋ ਤੁਹਾਡੇ ਕੋਲ ਬਣਦਾ,
ਹਾਂਜੀ ਹਾਂਜੀ, ਕਣ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਕਣ ਹੈ ਜੀ।
ਕੋਈ ਮਾੜਾ ਮੋਟਾ ਫਰਕ ਚਲੋ ਹੁੰਦਾ ਆ ਧਰਤੀ ਦੇ ਕਰਕੇ, ਪਰ ਬਈ ਵਾਕਈ ਹੈ। ਤੇ ਉਹ ਦੇਖੋ ਜੀ, ਟਿੱਕੀਆਂ ਨਹੀਂ ਲਾ ਸਕੇ ਉਹ।
ਹਾਂਜੀ ਹਾਂਜੀ,
ਸਿਮਰਨ ਦਿਖਾ ਦੇ ਓਏ, ਖਿੱਲਰ ਗਿਆ ਬਾਈ।
ਖਿੱਲਰ ਗਿਆ ਸਾਰਾ ਜੀ। ਪੱਤ ਜਿਆਦੀ ਚੜੀ ਹੋਈ ਸੀਗੀ ਜੀ।
ਦੋ ਦੋ ਜਾਣੇ ਲਾਉਂਦੇ ਸੀ ਨਾਲੇ ਜੀ।
ਅੱਛਾ ਜੀ,
ਹਾਂਜੀ, ਜੇ ਥੋੜੀ ਨਰਮ ਹੁੰਦੀ ਤਾਂ ਫਿਰ ਲੱਗ ਜਾਣੀਆਂ ਸੀਗੀਆਂ ਜੀ।
ਓਏ ਹੋਏ।
ਨਹੀਂ ਪੱਤ ਆਪਾਂ ਲਾਉਣੀ ਇੱਥੇ ਆਈ, ਇੱਥੇ ਲਾਈ ਦੀ ਪੱਤ, ਫਿਰ ਕੋਈ ਖਰਾਬ ਨਾ ਹੋਵੇ ਭਾਂਦੀ ਸਾਲ ਪੈ ਰਵੇ ਚਾਹੇ।
ਤੇ ਨਿਹੰਗ ਸਿੰਘ ਜੀ, ਜਦੋਂ ਤੁਸੀਂ ਇਕੱਲੇ ਲਾਉਣੇ ਹੋ ਫੇਰ?
ਨਹੀਂ ਇਕੱਲੇ ਨਹੀਂ ਲਾਉਂਦੇ, ਮਾਤਾ ਨਾਲ ਲਾਉਂਦੀ, ਫੁਰਤੀ ਨਾਲ ਲਵਾਉਂਦੀ ਉਹ ਵੀ।
ਅੱਛਾ ਜੀ, ਉਹ ਬੱਲੇ ਬਈ ਬੱਲੇ,
ਹਾਂਜੀ ਹਾਂਜੀ
ਮਾੜਾ ਦੋ ਥਾਂ ਪਾਣੀ ਲੈ ਲਾ, ਇਹ ਚਟਨੀ ਛੱਡ ਦੇ।
ਓਏ ਹੋਏ ਹੋਏ।
ਹਾਂਜੀ ਕੋਈ ਨੀ।
ਤੇ ਬਾਈ ਜੀ ਕੋਈ ਨਹੀਂ, ਇਹਨੂੰ ਇਦਾਂ ਹੀ ਰੱਖ ਲਓ। ਇਹ ਜਿਹੜਾ ਗੁੜ ਆ ਨਾ ਭੂਰਾ ਝੂਰਾ, ਇਹ ਚਾਹ ਦੇ ਲਈ, ਜਿਹੜੇ ਕਹਿੰਦੇ ਵੀ ਅਸੀਂ ਚਾਹ ਲਈ ਹਨਾ।
ਨਹੀਂ, ਇਹਦੇ ਵੀ ਟਿੱਕੀ ਬਣਾ ਦੇਣੀ ਸਰ।
ਅੱਛਾ ਜੀ, ਕਿੱਦਾਂ ਬਣਾਓਗੇ ਜੀ ਟਿੱਕੀ?
ਹਾਂਜੀ, ਆਹ ਦੇਖੋ ਇੱਧਰ ਪਾਣੀ ਦਿਓ ਮਾੜਾ ਮਾੜਾ ਹਲਕਾ ਪਾਣੀ ਲੈ ਕੇ ਨਾ ਇੱਦਾਂ ਹੱਥ ਬਸ ਗਰਮ ਨਾ ਹੋਵੇ ਜੀ।
ਹੂੰ,
ਆਹ ਦੇਖੋ,
ਅੱਛਾ ਜੀ, ਅੱਛਾ ਜੀ, ਠੀਕ ਆ, ਇਦਾਂ ਵੱਟ ਦੇਣਾ।
ਇਹਨੂੰ ਭੇਲੀ ਕਹਿ ਦਿੰਦੇ ਜੀ ਆਪਾਂ।
ਠੀਕ ਹੈ ਜੀ। ਇਹ ਭੇਲੀ ਹੋ ਗਈ ਤੇ ਪੇਸੀ ਕੋਈ ਗੱਲ ਨਹੀਂ ਜੀ, ਪੇਸੀ ਤੁਹਾਨੂੰ ਕਿਸੇ ਦਿਨ ਦੱਸਾਂਗੇ ਪੇਸੀ ਕਿਹਨੂੰ ਕਹਿੰਦੇ ਆ ਅਸਲੀ। ਮੈਨੂੰ ਕਈ
ਹਾਂਜੀ, ਇਹ ਪੇਸੀ ਜਿੱਦਾਂ ਆਪਾਂ ਚਟਨੀ ਦੇ ਨਾਲ ਲਾਈਆਂ, ਇਹ ਪੇਸੀ ਆ ਜੀ।
ਹਾਂ
ਆਹ ਸਾਰੀਆਂ ਪੇਸੀਆਂ ਆ ਗਈ।
ਆ ਪੇਸੀਆਂ ਨੇ, ਪਰ ਅਸਲ 'ਚ ਜੀ ਪੇਸੀ ਇੱਕ ਖਾਸ ਸ਼ਬਦ ਵਰਤਿਆ ਜਾਂਦਾ ਸੀ, ਉਹ ਦੱਸਾਂਗੇ ਕਿਸੇ ਦਿਨ।
ਹਾਂਜੀ ਹਾਂਜੀ, ਜਿੱਦਾਂ ਬਿਹਾਰ 'ਚ ਇਹਨੂੰ ਭੇਲੀ ਕਹਿ ਦਿੰਦੇ ਆ ਜੀ, ਆਪਣੇ ਇਹਨੂੰ ਟਿੱਕੀ ਕਹਿ ਦਿੰਦੇ ਜਾਂ ਪੇਸੀ ਕਹਿ ਦਿੰਦੇ ਆ।
ਹਾਂ ਹਾਂ,
ਭਾਜੀ ਖੱਜੇ ਦੇ ਮਾੜਾ ਵੀ ਕੰਮ।
ਮੈਨੂੰ ਕਿਸੇ ਨੇ ਕਿਹਾ ਸੀ ਵੀ ਟਿੱਕੀ ਨਹੀਂ ਕਹਿਣਾ, ਕਹਿੰਦਾ ਤੁਹਾਡੀ ਭਾਸ਼ਾ ਨਹੀਂ ਸਹੀ ਹੈਗੀ। ਉਹ ਮੈਂ ਕਿਹਾ ਯਾਰ ਆਪੋ ਆਪਣੇ ਇਲਾਕੇ ਦੀ
ਹਾਂਜੀ ਹਾਂਜੀ,
ਵੱਖ ਵੱਖ ਇਲਾਕਿਆਂ ਦੀ ਬੋਲੀ ਆ ਜੀ।
ਗੱਲ ਹੁੰਦੀ ਆ, ਵੱਖ-ਵੱਖ ਇਲਾਕਿਆਂ ਦੀ ਗੱਲ ਆ,
ਹਾਂਜੀ ਹਾਂਜੀ
ਬੜਾ ਪਾਣੀ ਲਾ ਕੇ।
ਜ਼ਰੂਰੀ ਨਹੀਂ ਕਿ ਮੈਂ ਗਲਤ ਹੀ ਆ ਤੇ ਜੇ ਮੈਂ ਹੀ ਸਹੀ ਆ, ਮਤਲਬ ਇਦਾਂ ਨਹੀਂ ਹੈਗਾ ਵੀ
ਹਾਂਜੀ
ਹਾਂਜੀ ਹਾਂਜੀ
ਆਪਣਾ ਜੇ ਅੱਖਰਾਂ ਦਾ ਫਰਕ ਹੈ ਇਹਦਾ ਮਤਲਬ ਇਹ ਨਹੀਂ ਹੈ ਵੀ ਆਪਾਂ ਗਲਤ ਸਹੀ ਹੋ ਜਾਂਦੇ ਆ।
ਹਾਂਜੀ ਹਾਂਜੀ,
ਵੀ ਹੁਣ ਆਪੋ ਆਪਣੇ ਇਲਾਕੇ ਦੀ ਬੋਲੀ ਹੁੰਦੀ ਆ।
ਹਾਂਜੀ,
ਜਿੱਦਾਂ ਕਿ ਇੱਥੇ ਭਾਈ ਕਹਿ ਦਿੰਦੇ ਆ ਜੀ, ਇੱਥੇ ਬਾਈ ਕਹਿ ਦਿੰਦੇ ਆ ਜੀ, ਬਾਈ ਕਹਿ ਦਿੰਦੇ ਆ ਜੀ, ਹੈ ਨਾ, ਵੱਖ ਵੱਖ ਬੋਲੀਆਂ ਜੀ।
ਹਾਂਜੀ ਹਾਂਜੀ, ਹਾਂ। ਗੁੜ ਦੀ ਕੁਆਲਿਟੀ ਬਹੁਤ ਵਧੀਆ, ਬਿਨਾਂ ਸ਼ੱਕ ਤੁਸੀਂ ਆਰਗੈਨਿਕ ਬਣਾ ਰਹੇ ਆ।
ਹਾਂਜੀ
ਜਲਦੀ ਤੁਹਾਨੂੰ ਆਪਾਂ ਸਰਟੀਫਾਈ ਵੀ ਕਰਵਾ ਦੇਣਾ ਹੈ, ਠੀਕ ਹੈ ਜੀ, ਤੇ ਤੁਹਾਨੂੰ ਆਰਗੈਨਿਕ ਦਾ ਸਰਟੀਫਿਕੇਟ ਵੀ ਚਲੋ ਮਿਲ ਜੂਗਾ।
ਹਾਂਜੀ ਹਾਂਜੀ।
ਬਾਈ ਗੱਲ ਇੱਦਾਂ ਆ, ਜੇ ਹੁਣ ਕਿਸੇ ਨੇ ਲੈਣਾ ਹੋਵੇ ਗੁੜ ਤੇ ਪਿੰਡ ਦੱਸ ਦਿਓ ਜੀ ਆਪਣਾ ਕਿਹੜਾ ਆ ਜੀ।
ਨਵਾਂ ਪਿੰਡ ਮੱਲੀਆਂ ਕਲਾਂ ਤੇ ਇੱਧਰ ਗੁਰਦੁਆਰਾ ਸਾਹਿਬ ਆ ਸੰਤ ਬਾਬਾ ਆਨੰਦ ਸਿੰਘ ਜੀ ਕੁਟੀਆ, ਇਹਦੇ ਨਾਲ ਹੀ ਆਪਣਾ ਘਰ ਆ।
ਜੀ। ਅੱਛਾ ਜੀ। ਜੀ।
ਆਹ ਕੰਧ ਗੁਰੂ ਘਰ ਦੀ, ਆਪਣੇ ਕੰਧ ਨਹੀਂ ਹੈਗੀ ਇਹ ਜੀ, ਇਹ ਆਪਣਾ ਗੁਰੂ ਘਰ 'ਚ ਬੈਠੇ ਆਪਾਂ ਸਮਝ ਲਓ ਜੀ।
ਅੱਛਾ ਜੀ, ਠੀਕ ਹੈ ਜੀ। ਅੱਛਾ ਜੀ,
ਹਾਂਜੀ
ਤੇ
ਗੁਰੂ ਘਰ ਦੇ ਵਿੱਚ ਹੀ ਬੈਠੇ ਆ।
ਹਾਂਜੀ।
ਕੁਦਰਤ
ਹਾਂਜੀ, ਨਕੋਦਰ ਤੋਂ ਕਪੂਰਥਲਾ ਰੋਡ ਆ, ਮੱਲੀਆਂ ਕਲਾਂ ਪਿੰਡ ਆ, ਚਿੱਟੀ ਮਈ ਦੇ ਮੋਢੇ ਆਪਣਾ ਪਿੰਡ ਆ ਜੀ।
ਹਾਂ। ਤੇ ਬਾਈ ਜੀ ਨੰਬਰ ਦਿਓਗੇ ਜੀ ਆਪਣਾ, ਜੇ ਕਿਸੇ ਨੇ ਲੈਣਾ ਹੋਵੇ ਗੁੜ ਆਉਣਾ ਚਾਹੁੰਦਾ?
ਹਾਂਜੀ ਮਹਾਰਾਜ, ਨੰਬਰ ਲਿਖ ਲਓ ਜੀ, 98558 94113।
ਹਾਂਜੀ ਜੀ, ਠੀਕ ਹੈ ਜੀ, ਫੋਨ ਕਰ ਸਕਦਾ।
ਹਾਂਜੀ।
ਕੋਰੀਅਰ ਕਰ ਦਿਓਗੇ ਜੇ ਕੋਈ ਮੰਗੇ ਤਾਂ?
ਕੋਰੀਅਰ ਸਮਾਂ ਦੇ ਕੇ ਥੋੜ੍ਹਾ ਬਾਹਲਾ ਇੱਦਾਂ ਨਾ, ਇਹ ਜਿੱਦਾਂ ਆਪਾਂ ਬਾਹਲਾ ਦਿੰਦੇ ਨੇਗੇ ਐਤਕੀ, ਕਿਉਂਕਿ 2 ਕਿੱਲੇ ਹੀ ਆ ਅਤੇ ਡਿਮਾਂਡ ਬਹੁਤ ਜ਼ਿਆਦਾ ਆ।
ਸੋ ਬਾਈ ਮੈਂ ਪਹਿਲਾਂ ਹੀ ਦੱਸ ਦਿਆਂ, ਕੋਰੀਅਰ ਔਖਾ ਹੋ ਜਾਣਾ।
ਹਾਂਜੀ ਹਾਂਜੀ
ਕੋਈ ਵੀ ਬੰਦਾ ਇਸ ਲਈ ਫੋਨ ਨਾ ਕਰੇ ਵੀ ਆਪਾਂ ਕੋਰੀਅਰ ਕਰਾਓ ਜੀ, ਸਾਨੂੰ ਕੋਰੀਅਰ ਭੇਜੋ।
ਹਾਂਜੀ ਹਾਂਜੀ ਹਾਂਜੀ
ਕੋਰੀਅਰ ਨਹੀਂ ਹੋਣਾ ਹੈਗਾ ਇਸ ਗੁੜ ਦਾ, ਤੁਹਾਨੂੰ ਵਿਜ਼ਿਟ ਕਰਨੀ ਪੈਣੀ ਆ।
ਵਿਜ਼ਿਟ ਕਰਨੇ
ਹਾਂ, ਤੁਸੀਂ ਇਹ ਕਰ ਸਕਦੇ ਆ ਕਿ ਕਿਸੇ ਕੋਈ ਨੇੜੇ ਰਹਿੰਦਾ ਆ ਜਲੰਧਰ ਦੇ ਏਰੀਏ ਦੇ ਜਾਂ ਕਹਿ ਲਓ ਨਕੋਦਰ ਦੇ, ਤੇ ਹਾਂ ਇੱਧਰੋਂ ਜਗਰਾਵਾਂ ਸਾਈਡ ਜਾਂ ਇੱਧਰੋਂ ਮੋਗਾ ਸਾਈਡ ਵਗੈਰਾ ਹਨਾ, ਤਾਂ ਉਹ ਬੰਦੇ ਆਪ ਆ ਕੇ ਤੁਹਾਨੂੰ ਗਾਹਾਂ ਕੋਰੀਅਰ ਕਰ ਦੇਣ, ਇੱਦਾਂ ਦਾ ਹੋ ਸਕਦੀ ਹੈ ਹਨਾ।
ਜਲੰਧਰ, ਜਗਰਾਵਾਂ, ਮੋਗੇ ਤੱਕ
ਹਾਂਜੀ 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 ਹਾਂਜੀ
ਤੇ ਆਪ ਇਹਨਾਂ ਨੂੰ ਕੋਰੀਅਰ ਲਈ ਨਾਲ ਕਹੀਓ, ਕਿਉਂਕਿ ਇਹ ਮਾਤਾ ਜੀ ਇਹਨਾਂ ਦੇ ਤੇ ਇਹ ਆਪ ਹੀ ਕਰਦੇ ਨੇ ਕੰਮ ਸਾਰਾ, ਇਸ ਕਰਕੇ ਔਖਾ ਹੋ ਜਾਂਦਾ ਇਹਨਾਂ ਲਈ ਕੋਰੀਅਰ ਭੇਜਣਾ ਔਖਾ ਆ। ਤੇ ਤੁਸੀਂ ਕਿਸੇ ਦੀ ਡਿਊਟੀ ਲਾ ਸਕਦੇ ਆ। ਹਾਂ, ਅਗਲੀ ਗੱਲ ਬਾਈ, ਆਉਣਾ ਤੁਹਾਨੂੰ ਪੈਣਾ ਆ, ਠੀਕ ਆ, ਫੋਨ ਕਰਕੇ ਆਇਓ, ਤੇ
ਫੋਨ ਕਰਕੇ ਆਉਣਾ ਪੈਣਾ ਵੀਰ, ਕਿਉਂਕਿ
ਹਾਂਜੀ ਹਾਂਜੀ।
ਬਿਨਾਂ ਫੋਨ ਕੀਤੇ ਕੋਈ ਵੀ ਵੀਰ ਨਾ ਆਇਓ, ਅਸੀਂ ਪਹਿਲਾਂ ਦੱਸ ਦਈਏ। ਠੀਕ, ਬਲਕ 'ਚ ਇੱਥੋਂ ਗੁੜ ਨਹੀਂ ਮਿਲਣਾ। ਜੇ ਤੁਸੀਂ ਕਹੋ ਵੀ ਬਲਕ 'ਚ ਗੁੜ ਅਸੀਂ ਕੁਆਂਟਲ ਲੈ ਲਈਏ ਇੱਦਾਂ ਜ਼ਿਆਦਾ, ਪਹਿਲਾਂ ਦੱਸੋ, ਬੁਕਿੰਗ ਕਰਾਓ, ਬੁਕਿੰਗ ਕਰਾ ਕੇ ਹੀ ਇੱਥੇ ਆਇਓ ਬਈ, ਠੀਕ ਆ?
ਬੁਕਿੰਗ ਕਰਕੇ ਕਢਵਾਉਣਾ ਪਊਗਾ ਜੀ।
ਕਿਉਂ ਜੀ ਖਾਲਸਾ ਜੀ?
ਬਿਲਕੁਲ ਭਾਜੀ।
ਠੀਕ ਹੈ ਜੀ ਖਾਲਸਾ ਜੀ, ਬਹੁਤ ਬਹੁਤ ਧੰਨਵਾਦ ਤੁਸੀਂ ਸਮਾਂ ਦਿੱਤਾ ਹੈ।
ਤੁਹਾਡਾ ਵੀ।
ਤੁਹਾਨੂੰ ਅਸੀਂ ਕੰਮ ਕਰਦਿਆਂ ਨੂੰ ਵੈਸੇ ਚਲੋ ਠਾਏ ਵਾਲੀ ਗੱਲ ਹੀ ਆ, ਪਰ ਇੱਕ ਸ਼ੁੱਧ ਚੀਜ਼ ਦਿਖਾਉਣੀ ਤੇ ਇੱਕ ਮਾਂ ਪੁੱਤਰ ਦਾ ਜਿਹੜਾ ਸਾਂਝਾ ਉੱਦਮ ਆ ਉਹ ਦਿਖਾਉਣਾ ਯਾਰ, ਸਾਡੇ ਮਤਲਬ ਸਾਨੂੰ ਸੀਗਾ ਵੀ ਨਹੀਂ ਜ਼ਰੂਰ ਦਿਖਾਉਣਾ ਚਾਹੀਦਾ ਹੈ।
ਹਾਂ ਹਾਂਜੀ।
ਤੇ ਬਹੁਤ ਸ਼ੁਕਰੀਆ ਬਾਈ ਜੀ, ਜਲਦੀ ਫਿਰ ਮਿਲਦੇ ਆ।
ਤੁਹਾਡਾ ਵੀ ਮਹਾਰਾਜ, ਤੁਹਾਡਾ ਵੀ ਬਹੁਤ ਧੰਨਵਾਦ ਜੀ।
ਆਪਾਂ ਤਾਂ ਘਰ ਦੇ ਹੀ ਬੰਦੇ ਆ।
ਹਾਂਜੀ ਹਾਂਜੀ
ਬਹੁਤ ਸ਼ੁਕਰੀਆ ਗਿਆਨੀ ਜੀ, ਬਹੁਤ ਸ਼ੁਕਰੀਆ ਜੀ।
ਹਾਂਜੀ ਹਾਂਜੀ ਹਾਂਜੀ, ਧੰਨਵਾਦ ਜੀ, ਧੰਨਵਾਦ।
ਤੇ ਇੱਧਰ ਸਰਦਾਰ ਨਾਨਕ ਸਿੰਘ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਜੀ ਇਸ ਚੈਨਲ ਤੇ ਰਾਹੀਂ।
ਹਾਂਜੀ।
ਵੀ, ਸਮਾਂ ਦਿੱਤਾ ਤੁਸੀਂ ਸਾਰਿਆਂ ਨੇ। ਤੇ ਦੋਸਤੋ ਧਿਆਨ ਰੱਖਿਓ ਕਿ ਫੋਨ ਕਰ ਲਈਓ ਆਉਣ ਤੋਂ ਪਹਿਲਾਂ, ਤੇ ਕੋਰੀਅਰ ਵਾਲਾ ਕੰਮ ਇੱਥੇ ਨਹੀਂ ਹੋਣਾ ਹੈਗਾ। ਬੁਕਿੰਗ ਕਰਾਏ ਬਿਨਾਂ ਕੋਈ ਵੀ ਸੱਜਣ ਆਉਣ ਦੀ ਖੇਚਲ ਨਾ ਕਰੇ, ਬਾਅਦ ਚ ਨਾ ਕਿਹੋ ਕਿ ਦੱਸਿਆ ਨਹੀਂ, ਠੀਕ। ਸੋ ਬਹੁਤ ਬਹੁਤ ਧੰਨਵਾਦ ਜੀ, ਅਸੀਂ ਤੁਹਾਨੂੰ ਗੁੜ ਦਿਖਾ ਲੈਣਾ ਸੀ। ਬਹੁਤ ਸ਼ੁਕਰੀਆ ਸਾਰਿਆਂ ਦਾ। ਲਾਈਕ ਵਾਲਾ ਬਟਨ ਦੱਬ ਕੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਹਾਈਪ ਦੇ ਦਿਆ ਕਰੋ YouTube ਦੇ ਉੱਤੇ, ਸਾਨੂੰ ਬਹੁਤ ਜ਼ਰੂਰੀ ਆ ਸਾਡੇ ਲਈ। ਤੇ ਬਾਕੀ ਆਪਾਂ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਚੈਨਲ ਨੂੰ ਸਬਸਕ੍ਰਾਈਬ ਕਰਨਾ, ਫੋਲੋ ਕਰਨਾ ਨਾ ਭੁੱਲਿਓ ਜੇਕਰ ਤੁਸੀਂ ਪਹਿਲੀ ਵਾਰੀ ਚੈਨਲ ਤੇ ਆਏ ਹੋ। ਬਹੁਤ ਸ਼ੁਕਰੀਆ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।